ਗਵਰਨਮੈਂਟ ਤੋਂ ਕੋਈ ਉਮੀਦ ਨਾ ਰੱਖੋ ਤੁਸੀਂ। ਜਿਹੜੀ ਗਵਰਨਮੈਂਟ ਤੁਹਾਡੀ ਪ੍ਰੋਟੈਕਟਰ ਹੈ, ਜਿਹੜੀ ਪੁਲਿਸ ਤੁਹਾਡੀ ਪ੍ਰੋਟੈਕਟਰ ਹੈ, ਉਹ ਤਾਂ ਤੁਹਾਨੂੰ ਮਾਰ ਰਹੀ ਹੈ, ਤੁਹਾਨੂੰ ਗੋਲੀਆਂ ਮਾਰ ਰਹੀ ਹੈ। ਅਬੋਹਰ ਦੇ ਵਿੱਚ ਇੱਕ ਬਿਜ਼ਨਸਮੈਨ ਦਾ ਕਤਲ ਹੋਇਆ ਸੀ। ਇਹਨਾਂ ਨੇ ਦੂਸਰੇ ਦਿਨ ਦੋ ਮੁੰਡੇ ਪਟਿਆਲੇ ਤੋਂ ਪਕੜੇ, ਬੜੇ ਗਰੀਬ ਘਰ ਦੇ ਸਨ, ਔਰ ਉਹਨਾਂ ਨੂੰ ਇਹਨਾਂ ਨੇ ਮਾਰ ਦਿੱਤਾ। ਇਹ ਕਹਿ ਕੇ ਜੀ ਬਸ ਅਸੀਂ ਹੱਲ ਕਰ ਲਿਆ ਉਹਦਾ। ਉਹ ਬਾਅਦ 'ਚ ਪਤਾ ਲੱਗਿਆ ਕਿ ਉਹ ਰਿਸਪੌਂਸਿਬਲ ਹੀ ਨਹੀਂ ਸੀ ਉਸ ਗੱਲ ਦੇ। ਫਲੱਡ ਜਿਹੜੇ ਜਦੋਂ ਵੀ ਆਏ ਨੇ ਪੰਜਾਬ ਦੇ ਵਿੱਚ, ਉਹ ਨੈਚੁਰਲ ਨਹੀਂ ਆਏ, ਇਹ ਮੈਨ ਮੇਡ ਫਲੱਡ ਸੀ। ਦੋ ਹਜ਼ਾਰ ਤੇਈ 'ਚ ਵੀ ਮੈਨ ਮੇਡ ਸੀ, ਅੱਜ ਵੀ ਮੈਨ ਮੇਡ ਹੈ, ਤੇ ਅੱਗੇ ਵੀ ਜਦੋਂ ਆਉਣੇ ਉਹ ਮੈਨ ਮੇਡ ਹੀ ਆਉਣੇ। ਮੈਂ ਇਸ ਗੱਲ ਤੇ ਬਿਲਕੁਲ ਸਹਿਮਤ ਨਹੀਂ ਹਾਂ ਕਿ ਜੀ ਇਹ ਪਾਣੀ ਜ਼ਿਆਦਾ ਆ ਗਿਆ, ਗਲੇਸ਼ੀਅਰ ਟੁੱਟ ਗਏ, ਇਸ ਕਰਕੇ ਆ ਰਿਹਾ। ਬਹੁਤ ਹੀ ਸੂਝਵਾਨ ਸੰਗਤ, ਪ੍ਰੋਫੈਸਰ ਸਾਹਿਬ ਤੇ ਹੋਰ ਮਾਨ ਹੋਰੀ ਸਭ ਇੱਥੇ ਤੁਸੀਂ ਹਾਜ਼ਰ ਹੋ। ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਨੇ ਮੇਰਾ ਧੰਨਵਾਦ ਕੀਤਾ, ਮੈਂ ਧੰਨਵਾਦ ਦਲ ਖਾਲਸਾ ਦਾ ਕਰਨਾ ਚਾਹੁੰਦਾ, ਜਿਨ੍ਹਾਂ ਨੂੰ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਇੰਨੇ ਅੱਛੇ ਵਿਚਾਰ ਸੁਣਨ ਦਾ ਮੌਕਾ ਦਿੱਤਾ। ਬਹੁਤ ਹੀ ਇਮੋਸ਼ਨਲ ਵਿਚਾਰ ਵੀ ਆਏ, ਕਈ ਪ੍ਰੈਕਟੀਕਲ ਸੁਝਾਅ ਵੀ ਆਏ, ਤੇ ਹੁਣੇ ਜਿਹੜੇ ਭਾਈ ਸਾਹਿਬ ਬੈਠੇ ਨੇ ਉਹਨਾਂ ਨੇ ਬੜੇ ਹੀ ਸੁਚੱਜੇ ਤਰੀਕੇ ਨਾਲ ਨਾ ਉਹ ਸਾਰੇ ਵਿਚਾਰ ਜਿਹੜੇ ਸੀ ਨਾ ਉਹਨਾਂ ਨੂੰ ਸੰਖੇਪ ਰੂਪ ਨਾਲ ਤੁਹਾਡੇ ਸਾਹਮਣੇ ਉਹਨਾਂ ਨੇ ਸਮਰਾਈਜ਼ ਕੀਤਾ। ਉਹ ਬਿਲਕੁਲ ਉਹਨਾਂ ਨੇ ਬੜਾ ਹੀ ਸੁਚੱਜੇ ਤਰੀਕੇ ਨਾਲ ਸਭ ਦੇ ਵਿਚਾਰ ਜਿਹੜੇ ਸੀ ਨਾ ਉਹਨਾਂ ਨੇ ਨੋਟ ਕੀਤੇ ਹੋਏ ਸੀ, ਤੇ ਉਹਨਾਂ ਨੇ ਬਿਲਕੁਲ ਸੱਚਾਈ ਦੇ ਤੌਰ ਤੇ ਸਭ ਦੇ ਜਿਹੜੇ ਆਪਣੇ ਆਪਣੇ ਵਿਚਾਰ ਸੀ ਉਹ ਉਹਨਾਂ ਨੇ ਆਪਣਾ ਤੁਹਾਡੇ ਸਾਹਮਣੇ ਸੰਖੇਪ ਰੂਪ ਤੇ ਸਾਰੇ ਸਮਰਾਈਜ਼ ਕਰ ਦਿੱਤੇ। ਮੈਂ ਤੇ ਪਹਿਲਾਂ ਸੋਚਿਆ ਸੀ ਕਿ ਮੈਂ ਦੇਖੂੰਗਾ ਤੇ ਫਿਰ ਸੋਚਾਂਗੇ ਵੀ ਆਪਾਂ ਕੀ ਸੁਝਾਅ ਦੇ ਸਕਦੇ ਹਾਂ। ਉਹਨਾਂ ਨੇ ਮੇਰੇ ਤੇ ਬਰਡਨ ਹੋਰ ਪਾ ਦਿੱਤਾ ਕਿ ਤੁਸੀਂ ਜੱਜ ਸਾਹਿਬ ਇੱਥੇ ਬੈਠੇ ਹੋ, ਦੱਸੋ ਕੀ ਹੋ ਸਕਦਾ ਹੈ। ਹਿਊਮਨ ਰਾਈਟ ਵਾਇਓਲੇਸ਼ਨ ਦੀ ਮੈਂ ਮੈਨੂੰ ਵਾਗਡੋਰ ਸੰਭਾਲੀ ਨੇ ਪਿੱਛੇ ਕੁਝ ਚਿਰ ਪਹਿਲਾਂ। ਮੈਂ ਇਹ ਦੱਸਣਾ ਚਾਹੁੰਦਾ ਤੁਹਾਨੂੰ ਕਿ ਜੇ ਆਪਾਂ ਇਹ ਸੋਚੀਏ ਕਿ ਕੋਈ ਵੀ ਜਿਹੜੇ ਰਾਈਟਸ ਵਾਇਓਲੇਸ਼ਨ ਨੇ, ਹਿਊਮਨ ਰਾਈਟ ਵਾਇਓਲੇਸ਼ਨਸ ਨੇ, ਜਾਂ ਹੋਰ ਜਿਹੜਾ ਪੰਜਾਬ ਨਾਲ ਜਿਹੜਾ ਵਿਤਕਰਾ ਹੋ ਰਿਹਾ ਜਾਂ ਧੱਕਾ ਹੋ ਰਿਹਾ, ਜੇ ਉਹਦਾ ਕੋਈ ਜੁਡੀਸ਼ੀਅਲ ਹੱਲ ਹੈ ਤੇ ਮੇਰਾ ਖਿਆਲ ਨਾਲ ਪੋਸੀਬਲ ਨਹੀਂ। ਹਿਊਮਨ ਰਾਈਟ ਇੱਕ ਆਮ ਇਹ ਸੋਚਿਆ ਗਿਆ ਹੈ ਕਿ ਜਿਹੜੇ ਹਿਊਮਨ ਰਾਈਟ ਵਾਇਓਲੇਸ਼ਨਸ ਨੇ ਨਾ ਉਹ ਪ੍ਰਚਲਿਤ ਨੇ, ਸਿਰਫ ਇਸ ਮੁਲਕ 'ਚ ਨਹੀਂ, ਤਕਰੀਬਨ ਸਾਰੇ ਮੁਲਕਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਹਿਊਮਨ ਰਾਈਟ ਵਾਇਓਲੇਸ਼ਨ ਹੁੰਦੇ ਨੇ।
ਔਰ ਜਿੱਥੇ ਜਿੱਥੇ ਵੀ ਹਿਊਮਨ ਰਾਈਟ ਵਾਇਲੇਸ਼ਨ ਹੁੰਦੇ ਨੇ ਨਾ, ਉੱਥੇ ਉੱਥੋਂ ਦੇ ਕਾਨੂੰਨ ਤੇ ਉੱਥੋਂ ਦੀ ਜਿਹੜੀਆਂ ਸਰਕਾਰਾਂ ਨੇ, ਉਹ ਡਿਪੈਂਡ ਕਰਦੀਆਂ ਨੇ ਕਿਸ ਤਰ੍ਹਾਂ ਉਹਨਾਂ ਨੂੰ ਵਿਊ ਕਰਦੇ ਨੇ ਤੇ ਕਿਸ ਤਰ੍ਹਾਂ ਉਹਨਾਂ ਦਾ ਹੱਲ ਲੱਭਦੇ ਨੇ। ਬਟ ਜਿਹੜਾ ਇਹਦੇ 'ਚ ਮੈਜੋਰਿਟੀ ਜਿਹੜੀ ਹੈ ਨਾ, ਉਹਦੀ ਕੰਟਰੀਬਿਊਸ਼ਨ ਜਿਹੜੀ ਹੈ ਨਾ, ਉਹ ਨਾਨ ਗਵਰਨਮੈਂਟ ਆਰਗੇਨਾਈਜੇਸ਼ਨਸ ਦੀ ਹੈ, ਐਨ ਜੀ ਓ। ਜਿਸ ਤਰ੍ਹਾਂ ਕਿ ਇੱਥੇ ਪੰਜਾਬ ਦੇ ਵਿੱਚ ਪਹਿਲਾਂ ਜਸਟਿਸ ਅਜੀਤ ਸਿੰਘ ਹੋਰਾਂ ਨੇ ਚਲਾਇਆ ਸੀ ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ, ਤੇ ਜਿਹੜੀ ਜ਼ਿੰਮੇਵਾਰੀ ਮੈਨੂੰ ਹੁਣ ਕੁਝ ਆਪਣੇ ਪਤਵੰਤੇ ਸੱਜਣਾ ਨੇ ਇਕੱਠੇ ਹੋ ਕੇ ਸੌਂਪੀ ਹੈ। ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਜਿਹੜੀ ਹੈ ਨਾ, ਉਹ ਇੱਕ ਨਾਨ ਗਵਰਨਮੈਂਟ ਆਰਗੇਨਾਈਜੇਸ਼ਨ ਹੈ। ਉਹ ਕੀ ਕਰ ਸਕਦੀ ਹੈ? ਸਾਡਾ ਇਫੈਕਟਿਵ ਰੋਲ ਕੀ ਹੋ ਸਕਦਾ? ਮੇਰੇ ਵਿਚਾਰ ਨਾਲ ਜੇ ਜਿਹੜੀ ਹਿਊਮਨ ਰਾਈਟ ਵਾਇਲੇਸ਼ਨਸ ਜਿਹੜੇ ਇਹਨਾਂ ਨਾਲ ਹੋ ਰਹੇ ਨੇ ਨਾ ਹੁਣ ਇਸ ਵੇਲੇ ਸਟੇਟ ਦੇ ਵਿੱਚ, ਉਹ ਬਹੁਤ ਜ਼ਿਆਦਾ ਨੇ। ਮਤਲਬ ਕਿ ਕਿਸੇ ਦਾ ਬੁਲਡੋਜ਼ਰ ਜਸਟਿਸ ਬਣਾਉਣਾ, ਘਰ ਢਾਹ ਦੇਣਾ, ਕਿਸੇ ਤੇ ਜਿਹੜਾ ਪਰਚਾ ਬਣਦਾ ਨਹੀਂ ਬਣਦਾ ਉਹਨੂੰ ਫੜ ਲੈਣਾ, ਫਿਰ ਉਹਦਾ ਫੇਕ ਐਨਕਾਊਂਟਰ ਕਰ ਦੇਣਾ, ਉਹਨੂੰ ਗੋਲੀ ਮਾਰ ਦੇਣੀ। ਅਸੀਂ ਕਿੱਥੇ ਕਿੱਥੇ ਜਾ ਸਕਦੇ ਹਾਂ? ਔਰ ਇਸ ਬਿਨਾ ਦੇ ਵਿੱਚ ਨਾ, ਇਸ ਦੇ ਬੈਕਗ੍ਰਾਉਂਡ ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਸੀ ਕਿ ਜਿਹੜੀ ਗ੍ਰੋਸ ਜਿਹੜੀ ਐਪਰੈਂਟਲੀ ਸਾਰੇ ਨਜ਼ਰ ਆਉਂਦੀ ਹੈ ਨਾ, ਉਹਨੂੰ ਜ਼ਰੂਰ ਅਸੀਂ ਹੈਂਡਲ ਕਰਾਂਗੇ, ਇਹ ਵਿਚਾਰ ਕੀਤਾ ਸੀ। ਮੈਂ ਦੱਸਣਾ ਚਾਹੁੰਦਾ, ਜਿਹੜੀ ਬੀਬੀ ਇੱਥੇ ਬੋਲ ਕੇ ਗਈ ਹੈ, ਅਸੀਂ ਇਹਨਾਂ ਦਾ ਕੇਸ ਟੇਕ ਅਪ ਕੀਤਾ ਹੋਇਆ ਸੀ। ਸਾਰੇ ਜਾ ਕੇ ਉੱਥੇ ਗਏ ਸੀ ਇਹਨਾਂ ਦੇ ਕੋਲ, ਇਹਨਾਂ ਦੀਆਂ ਸਟੇਟਮੈਂਟ ਵੀ ਰਿਕਾਰਡ ਕੀਤੀਆਂ। ਅਸੀਂ ਹੋਰ ਵੀ ਇਸ ਦੇ ਬਾਰੇ ਸਾਰਾ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਬਾਰੇ ਰਿਪੋਰਟ ਸਾਡੀ ਤਿਆਰ ਹੈ ਤੇ ਅਸੀਂ ਕੁਝ ਦਿਨਾਂ ਵਿੱਚ ਉਹਨੂੰ ਪਬਲਿਕ ਡੋਮੇਨ 'ਚ ਲਿਆਵਾਂਗੇ ਕਿ ਕੀ ਹੋਇਆ, ਕਿਸ ਤਰ੍ਹਾਂ ਤਸ਼ੱਦਦ ਹੋਇਆ ਤੇ ਕਿਸ ਤਰ੍ਹਾਂ ਉਹਦੀ ਮੌਤ ਹੋਈ। ਇਹ ਸਾਡਾ ਰੋਲ ਇੰਨਾ ਕੁ ਹੋ ਸਕਦਾ। ਅਸੀਂ ਕਿੰਨੇ ਕੁ ਕੇਸਾਂ ਵਿੱਚ ਵੀ ਹਿਊਮਨ ਰਾਈਟ ਆਰਗੇਨਾਈਜੇਸ਼ਨ ਜਿਹੜੀ ਹੈ, ਨਾ ਤੇ ਉਹਨਾਂ ਕੋਲ ਸਮਰੱਥਾ ਹੈ ਤੇ ਨਾ ਹੀ ਉਹਨਾਂ ਕੋਲ ਫਾਈਨੈਂਸ਼ੀਅਲ ਕੈਪੇਬਿਲਿਟੀਜ਼ ਹੈਗੀਆਂ ਕਿ ਉਹ ਕੋਰਟ ਦੇ ਵਿੱਚ ਜਾ ਸਕਣ। ਕੁਝ ਸਾਨੂੰ ਲੋਕ ਅਪਰੋਚ ਕੀਤੇ ਨੇ ਕਿ ਉਹ ਚਾਹੁੰਦੇ ਨੇ ਕਿ ਅਸੀਂ ਹਿਊਮਨ ਰਾਈਟ ਆਰਗੇਨਾਈਜੇਸ਼ਨ ਵੱਲੋਂ ਉਹਨਾਂ ਦੇ ਬਿਹਾਫ ਤੇ ਕੋਰਟ ਤੇ ਜਾਈਏ। ਉਹ ਪੋਸੀਬਲ ਹੈ ਕਿ ਨਹੀਂ ਹੈ, ਉਹਦੇ ਬਾਰੇ ਅਸੀਂ ਸੋਚ ਰਹੇ ਹਾਂ। ਮੈਂ ਇੱਕ ਗੱਲ ਤੁਹਾਡੇ ਨਾਲ ਬੜੀ ਸ਼ੇਅਰ ਕਰਨਾ ਚਾਹੁੰਦਾ। ਨਰਾਇਣ ਸਿੰਘ ਹੋਰਾਂ ਨੇ ਇੱਕ ਬੜੀ ਕੰਮ ਦੀ ਗੱਲ ਤੁਹਾਡੇ ਸਾਹਮਣੇ ਰੱਖੀ ਕਿ ਇਹਨਾਂ ਨੇ ਜਦੋਂ ਉਹ ਬੀੜਾ ਚੱਕਿਆ, ਲੋਕਾਂ ਨੂੰ ਲੱਭਿਆ ਤੇ ਫਿਰ ਲੱਭ ਕੇ ਉਹਨਾਂ ਦੇ ਕੇਸ ਜਿਹੜੇ ਨਾ ਅੱਗੇ ਤੁਰਵਾਏ ਤੇ ਪਹੁੰਚਾਏ। ਉਹਨਾਂ ਨੂੰ ਸਮਾਂ ਜ਼ਰੂਰ ਲੱਗ ਗਿਆ, ਪਰ ਉਹਨਾਂ 'ਚ ਕੁਝ ਰਿਜ਼ਲਟ ਆਏ। ਪਰ ਉਹ ਉਹਨਾਂ ਕੇਸਾਂ 'ਚ ਰਿਜ਼ਲਟ ਆਏ ਜਿੱਥੇ ਉਹ ਪਰਿਵਾਰ ਜਿਹੜੇ ਸੀ, ਜਿਨ੍ਹਾਂ ਨਾਲ ਧੱਕਾ ਹੋਇਆ ਸੀ, ਜਿਨ੍ਹਾਂ ਦੇ ਕੋਈ ਨੁਕਸਾਨ ਹੋਏ ਸੀ, ਉਹ ਖੜੇ ਰਹੇ। ਤੁਸੀਂ ਯਕੀਨ ਮੰਨਣਾ, ਤਿੰਨ ਚਾਰ ਕੇਸਿਸ ਮੇਰੇ ਨਜ਼ਰ 'ਚ ਐਸੇ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮਾਰਿਆ ਗਿਆ, ਸ਼ਰੇਆਮ ਐਨਕਾਊਂਟਰ ਹੋਏ, ਉਹ ਉਹ ਵਿਦਇਨ ਅ ਮੰਥ ਨਿਊਟਰਲਾਈਜ਼ ਹੋ ਜਾਂਦੇ। ਉਹਨਾਂ ਨੂੰ ਪੁਲਿਸ ਡਰਾ ਲੈਂਦੀ ਆ, ਉਹਨਾਂ ਨੂੰ ਲਾਲਚ ਦੇ ਦਿੰਦੀ ਆ, ਨੌਕਰੀਆਂ ਦਾ ਲਾਲਚ ਦਿੰਦੀ। ਮੈਂ ਇੱਕ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ। ਜਿਹੜਾ ਲੜਕਾ ਇੱਕ ਜਿਹੜਾ ਬਾਹਰੋਂ ਕੈਨੇਡਾ ਤੋਂ ਆਇਆ ਸੀ ਤੇ ਜਿਹਨੂੰ ਪੁਲਿਸ ਨੇ, ਪਟਿਆਲੇ ਵਾਲਾ, ਜਿਹਨੂੰ ਲੜਕੇ ਨੂੰ ਮਾਰਿਆ ਉਹਨਾਂ ਨੇ, ਉਹ clear cut case of illegal inhuman killing ਹੈ। ਉਹਦੇ ਤੇ ਐਵੀਡੈਂਸ ਜੋ ਸੁਣਨ ਚ ਆਇਆ ਇਦਾਂ ਦੀ ਹੈਗੀ ਹੈ ਕਿ ਉਹਨੂੰ ਬਿਲਕੁਲ ਥੱਲੇ ਲੱਤ ਦੇ ਥੱਲੇ ਰੱਖ ਕੇ ਗੋਲੀ ਮਾਰੀ ਗਈ। ਉਹਦੀ ਇਹ ਐਵੀਡੈਂਸ ਹੈ ਔਰ ਉਹਨਾਂ ਨੇ ਹੌਸਲਾ ਨਹੀਂ ਕੀਤਾ ਕਿ ਕਿਸੇ ਅਦਾਲਤ ਵਿੱਚ ਜਾ ਕੇ ਆਪਣਾ ਇਨਸਾਫ ਦੀ ਮੰਗ ਕਰ ਸਕਣ। ਉਹਨਾਂ ਨੇ ਮੰਗ ਕਦੋਂ ਕੀਤੀ? ਜਦੋਂ ਉਹਨਾਂ ਉਹੀ ਪੁਲਿਸ ਅਫਸਰਾਂ ਨੇ ਜਾ ਕੇ ਉਹ ਕਰਨਲ ਨੂੰ ਕੁੱਟਿਆ ਤੇ ਕਰਨਲ ਨੇ ਫਿਰ ਉਹਦੀ ਵਾਈਫ ਨੇ ਜਿੱਦਾਂ ਉਹਨੂੰ ਹਾਈ ਕੋਰਟ 'ਚ ਲੈ ਕੇ ਗਈ ਤੇ ਹਾਈ ਕੋਰਟ 'ਚ ਉਹਨਾਂ ਨੇ ਰਿਟ ਪਾਈ ਤੇ ਉਹਦਾ ਨਤੀਜਾ ਜਿਹੜਾ ਨਿਕਲਿਆ, ਪਹਿਲਾਂ ਤਾਂ ਹਾਈ ਕੋਰਟ ਫੇਲ ਹੋਇਆ, ਉਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਕਰ ਦਿੱਤਾ। ਮੈਂ ਉਹ ਪੜ੍ਹ ਕੇ ਉਸ ਜੱਜ ਦਾ ਆਰਡਰ ਹੈਰਾਨ ਹੋ ਗਿਆ ਜਿਹੜਾ ਹੁਣ ਜਿਹਨੇ ਸੀਬੀਆਈ ਨੂੰ ਟਰਾਂਸਫਰ ਕੀਤਾ। ਉਹਦੇ 'ਚ ਲਿਖਿਆ ਗਿਆ ਹੈ ਕਿ ਚੰਡੀਗੜ੍ਹ ਪੁਲਿਸ ਨੇ ਪੂਰੇ ਐਫਰਟ ਕੀਤੇ ਕਿ ਅਫੈਂਸ ਨੂੰ ਡਿਲੂਟ ਕਰਤਾ ਜਾਏ ਤਾਂ ਕਿ ਉਹਨਾਂ ਨੂੰ ਫੜਨਾ ਨਾ ਪਵੇ ਪੁਲਿਸ ਅਫਸਰ। ਉਹ ਹੁਣ ਸੀਬੀਆਈ 'ਚ ਗਿਆ, ਦੇਖੋ ਸੀਬੀਆਈ ਕੀ ਕਰਦੀ ਹੈ। ਔਰ ਇਹ ਬੀਬੀ ਨੇ ਫਿਰ ਹੌਸਲਾ ਕਰਕੇ, ਉਹਨਾਂ ਦੀ ਮਦਰ ਨੇ, ਜਿਹੜਾ ਲੜਕਾ ਮਰਿਆ ਸੀ, ਉਹਨਾਂ ਨੇ ਇੱਕ ਰਿਟ ਪਾਈ ਹਾਈ ਕੋਰਟ ਦੇ ਵਿੱਚ ਔਰ ਉਹ ਰਿਟ 'ਚ ਨੋਟਿਸ ਵੀ ਹੋਇਆ ਔਰ ਜਦੋਂ ਲਾਸਟ ਉਹਦੀ ਡੇਟ ਆਈ ਉਸ ਉਸ ਦੇ, ਉਹ ਬੀਬੀ ਜਾ ਕੇ ਆਪਣਾ ਵਕਾਲਤਨਾਮਾ ਵਕੀਲ ਕੋਲੋਂ ਵਾਪਸ ਲੈ ਆਈ। ਕੰਪਰੋਮਾਈਜ਼ ਹੋਇਆ, ਉਹ ਡਰੇ ਜਾਂ ਕੀ ਹੋਇਆ, ਉਹਨਾਂ ਦਾ ਲੜਕਾ ਮਰਿਆ ਸੀ। ਉਹ ਕੰਪਰੋਮਾਈਜ਼ ਕੀ ਕਰਦੇ ਸੀ? ਜਿਸ ਤਰ੍ਹਾਂ ਨਰੈਣ ਸਿੰਘ ਹੋਰਾਂ ਨੇ ਹੁਣੇ ਹੀ ਤੁਹਾਡੇ ਸਾਹਮਣੇ ਜ਼ਿਕਰ ਕੀਤਾ ਸੀ, ਜਦੋਂ ਇਹਨਾਂ ਨੂੰ ਕੰਪਰੋਮਾਈਜ਼ ਕਰਨ ਆਏ ਸੀ, ਉਹਨਾਂ ਨੇ ਕਿਹਾ ਸੀ ਤਿੰਨ ਬੰਦੇ ਮੇਰੇ ਕੋਲ ਖੜਾ ਕਰ ਦਿਓ, ਕਰੋੜ ਰੁਪਈਆ ਲੈ ਲਓ, ਮੈਂ ਮਾਰ ਦਿੰਦਾ ਇਹਨਾਂ ਨੂੰ ਤੇ ਮੇਰੇ ਤੇ ਪਰਚਾ ਨਾ ਕਰਿਓ। ਇਸ ਜੇ ਹੌਸਲੇ ਦੀ ਲੋੜ ਹੈ। ਮੇਰਾ ਖਿਆਲ ਹੈ ਅੱਜ ਜਿਹੜੀ ਸਾਡੀ ਸੁਸਾਇਟੀ ਹੈ ਨਾ, ਸਾਡੀ ਜਿਹੜੀ ਸਿੱਖ ਸੁਸਾਇਟੀ ਹੈ, ਸਾਡੇ ਤੇ ਸਿੱਖਾਂ ਨਾਲ ਹੋ ਰਿਹਾ ਨਾ, ਪਰ ਅਸੀਂ ਕਿਆ ਉਹ ਮਾਦਾ ਰੱਖਦੇ ਹਾਂ ਕਿ ਅਸੀਂ ਇਸ ਤਰ੍ਹਾਂ ਲੜ ਸਕੀਏ, ਅਸੀਂ ਇਸ ਤਰ੍ਹਾਂ ਆਪਣੇ ਵਾਸਤੇ ਇਨਸਾਫ ਦੀ ਮੰਗ ਕਰ ਸਕੀਏ? ਜੇ ਉਹ ਆਪ ਇਨਸਾਫ ਦੀ ਮੰਗ ਨਹੀਂ ਕਰ ਸਕਦੇ ਤੇ ਡਰ ਜਾਣਗੇ ਜਾਂ ਕੰਪਰੋਮਾਈਜ਼ ਕਰ ਜਾਣਗੇ, ਤਾਂ ਕੀ ਕਰਾਂਗੇ ਆਪਾਂ? ਹਿਊਮਨ ਰਾਈਟ ਕੀ ਕਰੇਗੀ ਜਾਂ ਆਪਾਂ ਜਿਹੜੇ ਸਾਰੇ ਇੱਥੇ ਅੱਜ ਇਕੱਠੇ ਹੋਏ ਆ, ਅਸੀਂ ਕੀ ਕਰਾਂਗੇ? ਸਾਡਾ ਕੀ ਰੋਲ ਬਣਦਾ ਫਿਰ? ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦਾ ਕਿ ਈਵਨ ਜਿਹੜੀ ਬੀਬੀ ਹੁਣੇ ਇੱਥੇ ਬੈਠੀ ਹੈ ਨਾ, ਜਿਹੜੀ ਤੁਹਾਡੇ ਸਾਹਮਣੇ ਬੋਲ ਕੇ ਗਈ ਹੈ, ਮੈਨੂੰ ਕਹਿਣਾ ਨਹੀਂ ਚਾਹੀਦਾ ਸੀ ਵੈਸੇ because ਉਹਦੇ ਸੈਂਟੀਮੈਂਟਸ ਨੇ। ਇਹਨਾਂ ਨੇ ਪਹਿਲਾਂ ਵਕੀਲ ਕੀਤਾ, ਉਸ ਵਕੀਲ ਨੂੰ ਫਿਰ ਇਹਨਾਂ ਨੇ ਕਿਹਾ ਜੀ ਅਜੇ ਤੁਸੀਂ ਕੇਸ ਨਾ ਪਾਇਓ। ਫਿਰ ਕੀ ਕਾਰਨ ਸੀ ਉਹਦਾ ਮੈਨੂੰ ਨਹੀਂ ਪਤਾ, ਪਰ ਜਦੋਂ ਕੁਝ ਦਿਨਾਂ ਬਾਅਦ ਫਿਰ ਇਹਨਾਂ ਨੇ ਉਸ ਵਕੀਲ ਨਾਲ ਗੱਲ ਕੀਤੀ ਤੇ ਉਹਨੇ ਕਿਹਾ ਪਹਿਲਾਂ ਤੁਸੀਂ ਆਪਣਾ ਸੋਚ ਵਿਚਾਰ ਕਰ। ਫਿਰ ਇਹਨਾਂ ਦਾ ਟੈਲੀਫੋਨ ਮੈਨੂੰ ਆਇਆ।
ਔਰ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਨਾ ਚਾਹੁੰਦਾ ਜੋ ਗੱਲਾਂ ਇਹਨਾਂ ਦੀਆਂ ਹੋ ਰਹੀਆਂ ਸੀ ਐਡਮਿਨਿਸਟ੍ਰੇਸ਼ਨ ਨਾਲ, ਤੇ ਫਿਰ ਇਹਨਾਂ ਨੇ ਸਾਨੂੰ ਬੇਨਤੀ ਕੀਤੀ ਕਿ ਜੀ ਤੁਸੀਂ ਦੁਬਾਰਾ ਸ਼ੁਰੂ ਕਰੋ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਕੌਣ ਕਿਸੇ ਦੀ ਮਦਦ ਉਸ ਦੀ ਕਰ ਸਕਦੇ ਹੋ ਤੁਸੀਂ ਜਿਹੜਾ ਮਦਦ ਲੈਣਾ ਚਾਹੁੰਦਾ ਤੁਹਾਡੀ। ਅੱਜ ਦੇ ਜਿਹੜੇ ਤਿੰਨ ਵਿਸ਼ੇ ਨੇ ਨਾ, ਇੱਕ ਤੇ ਹੈਗਾ ਕਿ ਜਿਹੜਾ ਫਾਲਸ ਐਨਕਾਊਂਟਰ, ਫਾਲਸ ਐਨਕਾਊਂਟਰ ਦਾ ਜਿਸ ਤਰ੍ਹਾਂ ਪਿਛੋਕੜ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ, ਇੱਥੇ ਬੜਾ ਹੀ ਪ੍ਰਚਲਿਤ ਰਿਹਾ ਤੇ ਉਹੀ ਗੱਲ ਹੁਣ ਪ੍ਰੈਜ਼ੈਂਟ ਗਵਰਨਮੈਂਟ ਕਰ ਰਹੀ। ਮੈਂ ਤੁਹਾਡੇ ਨਾਲ ਇੱਕ ਸ਼ੇਅਰ ਕਰਦਾ, ਹਿੰਦੁਸਤਾਨ ਦਾ ਚੀਫ ਜਸਟਿਸ ਆਫ ਇੰਡੀਆ ਜਿਹੜਾ ਸੁਪਰੀਮ ਕੋਰਟ ਦਾ ਜੱਜ ਹੈ, ਉਹ ਕੁਝ ਮਹੀਨੇ ਪਹਿਲਾਂ ਜੂਨ ਦੇ ਵਿੱਚ ਇਟਲੀ ਗਿਆ ਸੀ। ਉਹਨੇ ਇਟਲੀ 'ਚ ਇੱਕ ਸਪੀਚ ਦਿੱਤੀ ਜੱਜਸ ਦੇ ਸਾਹਮਣੇ। ਉਹਨੇ ਕਿਹਾ ਕਿ ਮੈਂ as a Chief Justice of India Hindustan 'ਚ ਬੁਲਡੋਜ਼ਰ ਜਸਟਿਸ ਜਿਹੜਾ ਇਲੀਗਲੀ ਚੱਲ ਰਿਹਾ ਸੀ, ਮੈਂ ਬੰਦ ਕਰਤਾ। ਇਹ ਨਿਊਜ਼ ਆਈਟਮ ਕਵਰ ਹੋਈ ਟਾਈਮਜ਼ ਆਫ ਇੰਡੀਆ ਦੇ ਵਿੱਚ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇਹ ਯੂਪੀ ਤੋਂ ਚੱਲਿਆ, ਮੱਧ ਪ੍ਰਦੇਸ਼ 'ਚ ਗਿਆ, ਰਾਜਸਥਾਨ ਤੇ ਪੰਜਾਬ 'ਚ ਹੁਣ ਬਹੁਤ ਪ੍ਰਚਲਿਤ ਹੈ। ਔਰ ਉਹ ਦੇਖੋ, ਉਸ ਜੁਡੀਸ਼ਰੀ ਨੂੰ ਉੱਥੇ ਜਾ ਕੇ ਇਟਲੀ 'ਚ ਤੁਸੀਂ ਕਹਿੰਦੇ ਹੋ ਕਿ ਅਸੀਂ ਇਹ ਬੰਦ ਕਰ ਦਿੱਤਾ, ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਵੀ ਇੱਥੇ ਪੰਜਾਬ 'ਚ ਕੀ ਹੋ ਰਿਹਾ? ਆਏ ਦਿਨ ਇਹਨਾਂ ਅਖਬਾਰਾਂ 'ਚ ਆਉਂਦਾ ਆ। ਟਾਈਮਜ਼ ਆਫ ਆਪਣਾ ਇੰਡੀਅਨ ਐਕਸਪ੍ਰੈਸ ਨੇ ਵੀਹ ਕੇਸਿਸ ਐਸੇ ਦੱਸੇ ਜਿਨ੍ਹਾਂ ਦੀ ਨਾਮ ਲਿਖਿਆ ਹੈ, ਉਹਨਾਂ ਦੀ ਆਪਣਾ ਐਡਰੈਸਸ ਨੇ ਉੱਥੇ ਕਿ ਆਹ ਜਿਹੜੇ ਨੇ ਇਸ ਪੁਲਿਸ ਨੇ ਇੰਨੇ ਸਮੇਂ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਆਹ ਫਾਲਸ ਐਨਕਾਊਂਟਰ ਉਹਨਾਂ ਨੇ ਜਿਹੜੇ ਮਾਰੇ, ਜਿਹੜੇ ਕੀਤੇ, ਕਿਸੇ ਨੂੰ ਲੱਤ 'ਚ ਗੋਲੀ ਮਾਰੀ, ਉਹਨਾਂ ਚੋਂ ਤਿੰਨ ਦੀ ਡੈਥ ਹੋਈ ਸੀ। ਇਹ ਕੋਈ ਨਹੀਂ ਦੇਖਦਾ। ਕਿਉਂ ਨਹੀਂ? ਜੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ, ਉਹਨੇ ਇੱਕ ਗੱਲ ਹੀ ਨਹੀਂ ਕੀਤੀ ਸੀ, ਉਸ ਤੋਂ ਪਹਿਲਾਂ ਉਹਨੇ ਇੱਕ ਜੱਜਮੈਂਟ ਵੀ ਪਾਸ ਕੀਤੀ ਸੀ। ਉਹ ਜੱਜਮੈਂਟ ਦੇ ਵਿੱਚ ਉਹਨੇ ਕਿਹਾ ਸੀ ਕਿ ਇਹ ਘਰ ਬਣਾਉਣਾ ਹਿੰਦੁਸਤਾਨ ਦੇ ਵਿੱਚ ਇੱਕ ਮੁਹਿੰਮ ਹੈ ਔਰ ਉਹਨੂੰ ਢਾਹ ਦੇਣਾ ਇਹ ਜਿਹੜਾ ਨਾ ਇੱਕ ਬੜਾ ਹੀ ਸੋਸ਼ੀਓ ਇਕਨੋਮਿਕਲੀ ਬੈਡ ਡਿਸੀਜਨ ਹੈ। ਸਾਰੀ ਜ਼ਿੰਦਗੀ ਦੇ ਵਿੱਚ ਤੁਸੀਂ ਘਰ ਬਣਾ ਨਹੀਂ ਸਕਦੇ ਇਸ ਮੁਲਕ ਦੇ ਵਿੱਚ, ਜੇ ਬਣਾਉਂਦੇ ਵੀ ਹੋ ਤੇ ਬੜੀ ਮੁਸੀਬਤਾਂ ਨਾਲ ਬਣਾਉਂਦੇ ਹੋ। ਜੇ ਫਰਜ਼ ਕਰੋ ਇੱਕ ਘਰ 'ਚ ਇੱਕ ਬੰਦੇ ਨੇ ਕੋਈ ਗਲਤੀ ਵੀ ਕੀਤੀ ਹੈ ਤਾਂ ਉਹਦਾ ਖਮਿਆਜ਼ਾ ਉਹਦਾ ਪਰਿਵਾਰ ਕਿਉਂ ਭੁਗਤੇ? ਜੇ ਤੁਸੀਂ ਘਰ ਢਾਉਂਦੇ ਹੋ ਤੇ ਉਹਦਾ ਪਰਿਵਾਰ ਵੀ ਨਾਲ ਸਫਰ ਕਰਦਾ। ਔਰ ਫਿਰ ਘਰ ਕਿਹਦਾ ਢਾਉਂਦੇ ਹੋ ਤੁਸੀਂ? ਘਰ ਉਹ ਢਾਉਂਦੇ ਹੋ ਜਿਹੜਾ ਕਿ ਮਾਈਨਰ, ਜਿਹੜਾ ਤੱਕ ਤੁਹਾਡੇ ਸਾਹਮਣੇ ਖੜਾ ਨਹੀਂ ਹੋ ਸਕਦਾ। ਕਿਉਂ ਨਹੀਂ ਇਹਨਾਂ ਨੇ ਉਸ ਕਾਂਸਟੇਬਲ ਦਾ ਘਰ ਢਾਇਆ ਜਿਹਦੇ ਜਿਹਦੀ ਜੀਪ ਚੋਂ ਚਿੱਟਾ ਫੜਿਆ ਗਿਆ ਸੀ? ਕਿਉਂਕਿ ਉਹ ਨਹੀਂ ਕਰ ਸਕਦੇ। ਉਹ ਇਹਨਾਂ ਦੀ ਪਹਿਲਾਂ ਤਾਂ ਚਹੇਤੀ ਹੋਊਗੀ ਜਾਂ ਨਹੀਂ ਚਹੇਤੀ ਸੀ ਤੇ ਉਹਦੇ 'ਚ ਪਾਵਰ ਸੀ ਕਿ ਇਹਨਾਂ ਨੂੰ ਰੋਕ ਸਕਦੀ ਸੀ। ਕਿਹਦਾ ਘਰ ਢਾਉਂਦੇ ਨੇ ਜਾ ਕੇ? ਜਿਹੜਾ ਮਾਸੂਮ ਬੰਦਾ ਹੈ, ਉਹਦੇ ਜਾ ਕੇ ਬੁਲਡੋਜ਼ਰ ਜਸਟਿਸ ਕਰ ਦਿੰਦੇ ਨੇ। ਔਰ ਫਿਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸ ਚੀਜ਼ ਦਾ ਚੀਫ ਮਿਨਿਸਟਰ ਠੋਕ ਵਜਾ ਕੇ ਕਹਿੰਦਾ ਕਿ ਹਾਂ, ਅਸੀਂ ਬੁਲਡੋਜ਼ਰ ਜਸਟਿਸ ਕਰਾਂਗੇ, ਅਸੀਂ ਚਲਾਵਾਂਗੇ, ਇਹ ਸਾਡੀ ਮੁਹਿੰਮ ਹੈ। ਔਰ ਉਹਨਾਂ ਦਾ ਪਾਰਟੀ ਦਾ ਪ੍ਰਧਾਨ ਜਿਹੜਾ ਠਿਕ ਠੀਕ ਹਿੱਕ ਵਜਾ ਕੇ ਕਹਿੰਦਾ ਕਿ ਹਾਂ, ਅਸੀਂ ਬੁਲਡੋਜ਼ਰ ਜਸਟਿਸ ਯੂਜ਼ ਕਰਾਂਗੇ। ਫਿਰ ਪਿੱਛੇ ਜਿਹੇ ਇੱਕ ਹਾਈ ਕੋਰਟ ਦੇ ਵਿੱਚ ਨੋਟਿਸ ਲਿਆ ਗਿਆ, ਤੇਈ ਹਜ਼ਾਰ ਕੇਸਿਸ ਐਨਡੀਪੀਐਸ ਦੇ ਰਜਿਸਟਰ ਹੋਏ ਜਿਹੜੇ ਮਾਈਨਰ ਰਿਕਵਰੀ ਸੀ। ਉਹ ਮਾਈਨਰ ਰਿਕਵਰੀ ਕੀ ਸੀ? ਉਹ ਪੁਲਿਸ ਜਾਂਦੀ ਹੈ, ਪੁਲਿਸ ਨੂੰ ਟਾਰਗੇਟ ਦਿੱਤੇ ਜਾਂਦੇ ਡਿਸਟ੍ਰਿਕਟ ਦੇ ਵਿੱਚ ਕਿ ਤੁਸੀਂ ਇੰਨੇ ਐਨਡੀਪੀਐਸ ਦੇ ਕੇਸ ਰਜਿਸਟਰ ਕਰਨੇ ਆ। ਉਹ ਕਰਦੇ ਨੇ ਕਿ ਪੁਰਾਣਾ ਕੋਈ ਬੰਦਾ ਜੇ ਕਿ ਐਨਡੀਪੀਐਸ ਦੇ ਵਿੱਚ ਕੇਸ ਕਿਸੇ ਦਾ ਨਾਮ ਸੀਗਾ, ਉਹਦੇ ਕੋਲ ਜਾਂਦੇ ਨੇ, ਉਹਨੂੰ ਕਹਿੰਦੇ ਤੂੰ ਆਪਣੇ ਤੇ ਥੋੜ੍ਹੀ ਜਿਹੀ ਕੋਈ ਚੀਜ਼ ਪਵਾ ਲਾ, ਤੇਰੀ ਬੇਲ ਹੋ ਜਾਊਗੀ, ਮਾਈਨਰ ਕੁਆਂਟੀਟੀ ਪਵਾ ਲਾ ਆਪਣੇ ਤੇ। ਉਹ ਹਾਈ ਕੋਰਟ ਨੇ ਇਸ ਗੱਲ ਦਾ ਨੋਟਿਸ ਲਿਆ ਵੀ ਇਹ ਇੰਨੇ ਕੇਸਿਸ ਆਪਣਾ ਛੋਟੀ ਰਿਕਵਰੀ ਵਾਲੇ ਕਿਉਂ ਨੇ? ਉਹ ਕਾਰਨ ਇਹੀ ਸੀ, ਪਰ ਕੌਣ ਹੈ ਕਿ ਪਰਸੂ ਨਹੀਂ ਕਰਦਾ ਇਹਨਾਂ ਗੱਲਾਂ ਨੂੰ। ਮੈਂ ਮੁਬਾਰਕਬਾਦ ਦਿੰਦਾ ਤੁਹਾਨੂੰ, ਦਲ ਖਾਲਸਾ ਨੂੰ, ਕਿ ਤੁਸੀਂ ਇੱਕ ਇੱਥੇ ਇਕੱਠ ਕੀਤਾ ਹੈ, ਉਹਦੇ 'ਚ ਵਿਚਾਰ ਐਕਸਚੇਂਜ ਹੋਏ ਨੇ, ਉਹਦੇ 'ਚ ਤੁਸੀਂ ਜ਼ਿੰਮੇਵਾਰੀਆਂ ਲਾਉਣ ਦੀ ਗੱਲ ਕੀਤੀ ਹੈ ਕਿ ਜਿਹੜੇ ਜਿਹੜੇ ਆਪਣੇ ਆਪਣੇ ਅਦਾਰੇ ਨੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਚੁੱਕਣੀ ਚਾਹੀਦੀ ਹੈ। ਕੁਝ ਵਿਊ ਇਹ ਵੀ ਹੈਗਾ ਕਿ ਜਿੰਨਾ ਚਿਰ ਤੱਕ ਜਿਹੜਾ ਸਾਡਾ ਆਪਣਾ ਇੰਡੀਪੈਂਡੈਂਟ ਰਾਜ ਨਾ ਹੋਵੇ, ਸ਼ਾਇਦ ਇਹ ਅਚੀਵਮੈਂਟ ਨਹੀਂ ਹੋ ਸਕਣੀ ਹੈ। ਇਹ ਵੀ ਇੱਕ ਵਿਊ ਹੈ, ਇਹ ਨਕਾਰਿਆ ਨਹੀਂ ਜਾ ਸਕਦਾ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਇਹ ਪੋਸੀਬਲ ਹੈ ਅੱਜ ਕੱਲ੍ਹ ਦੇ ਅੱਜ ਕੱਲ੍ਹ ਦੇ ਸਿਨਾਰੀਓ 'ਚ, ਜਿਸ ਹਿਸਾਬ ਨਾਲ ਜਿਹੜੀ ਸਟੇਟ ਹੈ ਉਹ ਪਾਵਰਫੁਲ ਹੈ, ਜਿਹੜੀ ਜਿਹੜੀ ਹੈ ਸਟੇਟ, ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਨੇ ਦੱਸਿਆ, ਤੁਹਾਡੇ ਕੋਲ ਤਾਂ ਸਾਰੇ ਹਕੂਕ ਖੋਹ ਲਏ ਉਹਨਾਂ ਨੇ, ਔਰ ਕਿਸੇ ਦੀ ਨਲਾਇਕੀ ਨਾਲ ਖੋਹੇ ਗਏ ਜਾਂ ਕਿੱਦਾਂ ਖੋਹੇ ਗਏ ਜਾਂ ਇੱਕ ਸਾਜ਼ਿਸ਼ ਦੇ ਤਹਿਤ ਖੋਹੇ ਗਏ। ਕਿਉਂਕਿ ਦੇਖੋ ਨਾ, ਰਿਪੇਰੀਅਨ ਲਾਅ ਬਾਕੀ ਸਟੇਟਾਂ 'ਚ ਤੇ ਲੱਗ ਰਿਹਾ ਹੈ, ਪੰਜਾਬ 'ਚ ਕਿਉਂ ਨਹੀਂ ਲੱਗਿਆ? ਜਾਂ ਸਾਡੀ ਨਲਾਇਕੀ ਸੀ ਜਿਹੜੇ ਉਸ ਵੇਲੇ ਸਾਡੇ ਲੀਡਰ ਸਨ ਜਾਂ ਜੋ ਕੁਝ ਵੀ ਸਾਡੇ ਰਿਪਰੈਜ਼ੈਂਟੇਟਿਵ ਸਨ, ਜਾਂ ਇਹ ਹੈ ਕਿ ਕਿਸੇ ਨੇ ਸਾਡੇ ਨਾਲ ਧੋਖਾ ਕੀਤਾ ਸਾਡੇ ਨਾਲ। ਦੇਖੋ, ਮੈਨੂੰ ਜ਼ਿੰਦਗੀ 'ਚ ਕੋਈ ਗਲਤਫਹਿਮੀ ਨਹੀਂ ਹੈ ਕਿ ਮਿਨੋਰਿਟੀਜ਼ ਦਾ ਜਿਹੜਾ ਇੱਥੇ ਹੈਗਾ ਨਾ, ਉਹਦਾ ਉਹਨਾਂ ਦੇ ਕੋਈ ਰਾਈਟ ਨਹੀਂ ਹੈ। ਉਹ ਰਾਈਟ ਕੁਚਲੇ ਜਾਣਗੇ, ਸਿੱਖਾਂ ਦੇ ਵੀ ਕੁਚਲੇ ਜਾਣਗੇ, ਮੁਸਲਮਾਨਾਂ ਦੇ ਵੀ ਕੁਚਲੇ ਜਾਣਗੇ। ਔਰ ਤੁਸੀਂ ਦੇਖੋ ਕਿ ਹੈ ਕੀ ਹੈ, ਕਿਹੜੀ ਵੀ ਸਰਕਾਰ ਬਣਦੀ ਹੈ, ਤੀਹ ਪੈਂਤੀ ਪਰਸੈਂਟ ਤੋਂ ਜ਼ਿਆਦਾ ਵੋਟਾਂ ਨਹੀਂ ਉਹਨਾਂ ਨੂੰ ਹੁੰਦੀਆਂ। ਇਹਦਾ ਮਤਲਬ ਹੈ ਕਿ ਜੇ ਸੱਠ ਪਰਸੈਂਟ ਲੋਕ ਤਾਂ ਉਹਨਾਂ ਨਾਲ, ਪੈਂਹਠ ਪਰਸੈਂਟ ਲੋਕ ਤਾਂ ਉਹਨਾਂ ਨਾਲ ਨਾਰਾਜ਼ ਨੇ ਨਾ। ਇਹ ਕਿ ਮੈਜੋਰਿਟੀ ਰੂਲ ਨਹੀਂ ਹੈ, ਇਹ ਇੱਕ ਡੈਮੋਕ੍ਰੇਸੀ ਦਾ ਸਿਸਟਮ ਬਣਿਆ ਹੋਇਆ ਹੈ ਕਿ ਜਿਹਦੇ ਨਾਲ ਤੁਸੀਂ ਵੋਟ ਦੇ ਬੇਸਿਸ ਤੇ ਉਹਨੂੰ ਕਨਸੈਂਟਰੇਟ ਕਰਕੇ ਤੁਸੀਂ ਆਪਣਾ ਰਾਜ ਕਰ ਸਕਦੇ ਹੋ। ਇਹ ਇੱਕ ਵਿਸ਼ਾ ਹੈ, ਪਰ ਮੇਰੇ ਵਿਚਾਰ ਨਾਲ ਆਪਣਾ ਇੱਕ ਵਿਊ ਰੱਖਣਾ ਉਹ ਮਾਇਨੇ ਰੱਖਦਾ ਹੈ, ਉਹਨੂੰ ਰੱਖਣਾ ਵੀ ਚਾਹੀਦਾ ਹੈ। ਜਿਹੜਾ ਇਸ ਵਿਊ ਦਾ ਹੈਗਾ ਕਿ ਉਹ ਤਾਂ ਹੀ ਇਸ ਗੱਲ ਦਾ ਹੱਲ ਹੋ ਸਕਦਾ ਹੈ ਕਿ ਜੇ ਕੋਈ ਇੰਡੀਪੈਂਡੈਂਟ ਸਟੇਟ ਹੋਵੇ। ਪਰ ਉਹ ਅਚੀਵ ਕਰਨਾ ਕਿਸ ਤਰ੍ਹਾਂ, ਉਹ ਜਿਹੜਾ ਨਾ ਮੇਰੇ ਹਿਸਾਬ ਨਾਲ ਜੇ ਮੇਰਾ ਪੁੱਛਿਆ ਜਾਵੇ ਤਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਬੜਾ ਮੁਸ਼ਕਲ ਨਜ਼ਰ ਆਉਂਦਾ ਮੈਨੂੰ। ਬਾਕੀ ਤੁਸੀਂ ਜਿਹੜੇ ਤਿੰਨ ਸਬਜੈਕਟ ਚੁਣੇ ਨੇ ਨਾ, ਇਹ ਅੱਜ ਦੇ ਸੰਦਰਭ ਵਿੱਚ ਬਹੁਤ ਰੈਲੇਵੈਂਟ ਨੇ। ਇਹ ਹਿਊਮਨ ਰਾਈਟ ਵਾਇਲੇਸ਼ਨ ਵੀ ਬੜੀ ਰੈਲੇਵੈਂਟ ਹੈ, ਜਿਹੜਾ ਆਪਣਾ ਆਪਣਾ ਪਾਣੀਆਂ ਦਾ ਮਸਲਾ, ਉਹ ਵੀ ਬੜਾ ਰੈਲੇਵੈਂਟ ਹੈ। ਮੈਨੂੰ ਮੈਨੂੰ ਪਤਾ ਹੈ ਪ੍ਰੋਫੈਸਰ ਸਾਹਿਬ ਨੇ ਬਹੁਤ ਇਸ ਤੇ ਰਿਸਰਚ ਇਸ ਤੇ ਲਿਖਿਆ ਹੋਇਆ, ਪਾਣੀ ਦੇ ਮਾਮਲੇ 'ਚ ਐਕਸਪਰਟ ਨੇ। ਮੇਰੀ ਕੋਈ ਇੰਨੀ ਐਕਸਪਰਟੀਜ਼ ਨਹੀਂ ਹੈ। ਬਰਾੜ ਸਾਹਿਬ ਨੇ ਬਹੁਤ ਅੱਛਾ ਆਪਣਾ ਇੱਥੇ ਵਿਚਾਰ ਰੱਖਿਆ, ਉਹਨਾਂ ਨੇ ਵੀ ਕਾਫੀ ਸਟੱਡੀ ਕੀਤਾ ਇਸ ਸਿਚੁਏਸ਼ਨ ਨੂੰ। ਮੇਰਾ ਤਾਂ ਇੱਕ ਲੇਮੈਨ ਦੇ ਤੌਰ ਤੇ ਮੰਨਣਾ ਇਹ ਹੈ ਕਿ ਜਿਹੜਾ ਫਲੱਡ ਜਿਹੜੇ ਜਦੋਂ ਵੀ ਆਏ ਨੇ ਪੰਜਾਬ ਦੇ ਵਿੱਚ, ਉਹ ਨੈਚੁਰਲ ਨਹੀਂ ਆਏ, ਇਹ ਮੈਨ ਮੇਡ ਫਲੱਡ ਸੀ। ਦੋ ਹਜ਼ਾਰ ਤੇਈ 'ਚ ਵੀ ਮੈਨ ਮੇਡ ਸੀ, ਅੱਜ ਵੀ ਮੈਨ ਮੇਡ ਹੈ ਤੇ ਅੱਗੇ ਵੀ ਜਦੋਂ ਆਉਣੇ ਉਹ ਮੈਨ ਮੇਡ ਹੀ ਆਉਣੇ। ਮੇਰਾ ਇਹ ਮੈਂ ਇਸ ਗੱਲ ਤੇ ਬਿਲਕੁਲ ਬਿਲਕੁਲ ਸਹਿਮਤ ਨਹੀਂ ਹਾਂ ਕਿ ਜੀ ਇਹ ਪਾਣੀ ਜ਼ਿਆਦਾ ਆ ਗਿਆ, ਗਲੇਸ਼ੀਅਰ ਟੁੱਟ ਗਏ, ਇਸ ਕਰਕੇ ਆ ਰਿਹਾ। ਦੇਖੋ, ਇਹ ਜਿਹੜਾ ਨਾ ਕਿਉਂ ਭਾਖੜਾ ਮੈਨੇਜਮੈਂਟ ਬੋਰਡ ਜਿਹੜਾ ਨਾ ਉਹ ਰਿਲੀਜ਼ ਆਫ ਵਾਟਰ ਦੀ ਤੁਹਾਨੂੰ ਤੁਸੀਂ ਮੰਗ ਕੇ ਦੇਖ ਲਓ, ਤੁਹਾਨੂੰ ਦੇਣਗੇ ਨਹੀਂ। ਜੇ ਤੁਸੀਂ ਡਾਟਾ ਮੰਗੋ ਉਹਨਾਂ ਕੋਲ February onward, they are supposed to do it in a manner ਕਿ ਉੱਥੇ ਤੱਕ ਪਾਣੀ ਨੂੰ ਛੱਡੀ ਜਾਣ ਗਾਹੇ ਬਗਾਹੇ, ਤਾਂ ਕਿ ਜੇ ਫਰਜ਼ ਕਰੋ ਜਦੋਂ ਬਾਰਿਸ਼ਾਂ ਹੋਣ ਜਾਂ ਜਦੋਂ ਉੱਤੋਂ ਪਿੱਛੋਂ ਫਲੱਡ ਆਉਣ ਤੇ ਉਹ ਡੇਂਜਰ ਲੈਵਲ ਤੱਕ ਨਾ ਜਾਵੇ ਤੇ ਉੱਥੋਂ ਤੱਕ ਥੱਲੇ ਹੀ ਰਹੇ। ਉਹ ਕਰਦੇ ਨਹੀਂ ਇਹ। ਉਹ ਕਿਉਂ ਨਹੀਂ ਕਰਦੇ? ਇਸ ਕਰਕੇ ਕਿਉਂਕਿ ਉਹਨਾਂ ਨੇ ਦਿੱਲੀ ਨੂੰ ਬਿਜਲੀ ਦੇਣੀ ਹੁੰਦੀ ਹੈ, ਉਹਨਾਂ ਨੇ ਹਰਿਆਣੇ 'ਚ ਬਿਜਲੀ ਪਹੁੰਚਾਉਣੀ ਹੁੰਦੀ ਹੈ। ਉਹ ਇਸ ਕਰਕੇ ਉਹ ਉੱਥੇ ਪਾਣੀ ਨੂੰ ਭਰ ਕੇ ਰੱਖਦੇ ਨੇ। ਇਹ ਹੁਣ ਜਦੋਂ ਹੁਣ ਵੀ ਜਦੋਂ ਹੜ੍ਹ ਆਏ ਨੇ, ਰਾਜਸਥਾਨ ਕਨਾਲ ਜੇ ਨਾ ਰਿਪੇਅਰ ਹੁੰਦੀ ਹੁੰਦੀ ਤਾਂ ਸ਼ਾਇਦ ਹੋ ਸਕਦਾ ਇੰਨੀ ਬਰਬਾਦੀ ਨਾ ਹੁੰਦੀ ਇੱਥੇ। ਉਹ ਰਾਜਸਥਾਨ ਕਨਾਲ ਉਹਨਾਂ ਨੇ ਬੰਦ ਕੀਤੀ ਹੋਈ ਸੀ, ਕਹਿੰਦੇ ਅਸੀਂ ਰਿਪੇਅਰ ਕਰ ਰਹੇ ਹਾਂ, ਸਾਨੂੰ ਪਾਣੀ ਨਹੀਂ ਚਾਹੀਦਾ। ਹਰਿਆਣਾ ਵੈਸੇ ਪਾਣੀ ਲਈ ਲੜਦਾ ਹੈ, ਪਰ ਜਦੋਂ ਹੜ੍ਹ ਆਉਂਦੇ ਨੇ ਉਦੋਂ ਕਹਿੰਦੇ ਸਾਨੂੰ ਅਸੀਂ ਅਸੀਂ ਹੁਣ ਪਾਣੀ ਨਹੀਂ ਲੈਣਾ। ਕਿਉਂ? ਮਤਲਬ ਇਹਦਾ ਹੱਲ ਲੱਭਣਾ ਪਊਗਾ। ਕੀ ਹੱਲ ਹੋ ਸਕਦਾ? ਮੈਂ ਬਾਕੀ ਲੋਕਾਂ ਨੇ ਇੱਥੇ ਬੜੀ ਸੁਜੈਸ਼ਨਸ ਦਿੱਤੀਆਂ ਨੇ। ਮੇਰਾ ਸੁਝਾਅ ਇੱਕ ਹੈ, ਜੇ ਅਸੀਂ ਉਹਨਾਂ ਦਾ ਕੰਟਰੋਲ ਨਹੀਂ ਲੈ ਸਕਦੇ, ਜੇ ਅਸੀਂ ਵੀਟੋ ਪਾਵਰ ਨਹੀਂ ਲੈ ਸਕਦੇ, ਜੇ ਸਾਡੇ ਸਮਰੱਥਾ ਨਹੀਂ ਹੈਗੀ, ਜਾਂ ਜੇ ਸਾਨੂੰ ਜੁਡੀਸ਼ਰੀ ਇਹ ਆਲਟਰਨੇਟਿਵ ਨਹੀਂ ਦੇ ਸਕਦੀ, ਜੇ ਅਸੀਂ ਜੁਡੀਸ਼ਰੀ ਕੋਲ ਜਾਈਏ, ਤਾਂ ਅਸੀਂ ਇੱਕ ਚੀਜ਼ ਕਰ ਸਕਦੇ ਹਾਂ ਕਿ ਜੇ ਅਸੀਂ ਇਹ ਪ੍ਰੂਵ ਕਰ ਦਈਏ ਡਾਟਾ ਇਕੱਠਾ ਕਰਕੇ ਕਿ ਇਹ ਜਿਹੜਾ ਫਲੱਡ ਹੈ ਨਾ, ਫਲੱਡ ਜਿਹੜੀ ਆਉਂਦੇ ਨੇ, ਇਹ ਮੈਨ ਮੇਡ ਨੇ, ਇਹ ਬੀਬੀਐਮਬੀ ਦੀ ਗਲਤੀ ਹੈ। ਜੇ ਇਹ ਪ੍ਰੋਪਰ ਵਾਟਰ ਰਿਲੀਜ਼ ਕਰਦੇ ਰਹਿੰਦੇ ਤਾਂ ਹੋ ਸਕਦਾ ਸੀ ਕਿ ਇਹ ਸਿਚੁਏਸ਼ਨ ਨਾ ਆਉਂਦੀ। ਅਸੀਂ ਉਹਨਾਂ ਕੋਲ ਕੰਪਨਸੇਸ਼ਨ ਮੰਗ ਸਕਦੇ। ਕੰਪਨਸੇਸ਼ਨ ਦਾ ਜੱਜਮੈਂਟਸ ਵੀ ਹੈਗੀਆਂ ਨੇ। ਅਸੀਂ ਜੇ ਇਹ ਕਰਾਂਗੇ ਤੇ ਇਹ ਸੁਧਾਰ ਸ਼ਾਇਦ ਹੋ ਜੇ, ਕੋਈ ਉਹ ਸੋਚਣ ਅਗਲੀ ਵਾਰ ਨੂੰ ਕਿ ਅਸੀਂ ਆਪਣਾ ਕਾਰੋ ਕੰਮਕਾਰ ਜਿਹੜਾ ਨਾ ਠੀਕ ਠਾਕ ਕਰੀਏ। ਇਹ ਕੰਪਨਸੇਸ਼ਨ ਜਿਹੜੀ ਹੈ ਉਹ ਕੋਰਟ 'ਚ ਮਿਲ ਸਕਦੀ ਸਾਨੂੰ, ਇਹ ਆਪਾਂ ਪਾ ਸਕਦੇ ਹਾਂ, ਪਰ ਇਹਦੇ 'ਚ ਡਾਟਾ ਇਕੱਠਾ ਕਰਨ ਦੀ ਲੋੜ ਹੈ। ਅਸੀਂ ਕੁਝ ਐਫਰਟ ਕੀਤੇ ਨੇ ਇਸ ਬਾਰੇ। ਕੁਝ ਸਾਡੇ ਨਾਲ ਦੇ ਸਾਥੀ ਨੇ, ਉਹਨਾਂ ਨੇ ਇਹ ਡਾਟਾ ਜਿਹੜਾ ਰਿਲੀਜ਼ ਵਾਟਰ ਦਾ ਉੱਥੋਂ ਜਿਹੜਾ ਭਾਖੜਾ ਡੈਮ ਤੋਂ ਹੋਇਆ ਜਾਂ ਪੌਂਗ ਡੈਮ ਤੋਂ ਹੋਇਆ, ਉਹਦੀ ਡਿਟੇਲਸ ਲਈਆਂ ਹੋਈਆਂ ਨੇ, ਅਸੀਂ ਇਕੱਠਾ ਕੀਤਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇੱਕ ਜਿਹੜਾ ਸੁਪਰੀਮ ਕੋਰਟ 'ਚ ਪਿੱਛੇ ਨੋਟਿਸ ਹੋਇਆ ਸੀਗਾ, ਤੁਹਾਨੂੰ ਯਾਦ ਹੋਏਗਾ, ਹਿਮਾਚਲ ਤੋਂ ਜਦੋਂ ਕੋਈ ਲੱਕੜਾਂ ਆ ਰਹੀਆਂ ਸੀ ਨਾ, ਉਹਨਾਂ ਨੇ ਲੱਕੜਾਂ ਦੇਖੀਆਂ ਅਖਬਾਰ ਖਬਰ ਦੇ ਵਿੱਚ, ਉਹਨਾਂ ਨੇ ਨੋਟਿਸ ਕੀਤਾ ਵੀ ਇਹ ਤਾਂ ਕਿਸੇ ਨੇ, ਮਤਲਬ ਹੋ ਸਕਦਾ ਦਰਖਤ ਵੱਢ ਕੇ ਕਿਸੇ ਨੇ ਸੁੱਟੇ ਹੋਣ ਜਾਂ ਉਸ ਤੋਂ ਆ ਗਏ ਉੱਥੋਂ। ਉਹਨਾਂ ਨੇ ਸੋ ਮੋਟੋ ਨੋਟਿਸ ਲਿਆ ਚੀਫ ਜਸਟਿਸ ਕੋਰਟ ਨੇ। ਅਸੀਂ ਇੱਕ ਇਹ ਸੋਚ ਰਹੇ ਸੀ, ਉਹਦੇ 'ਚ ਪੰਜਾਬ ਨੂੰ ਵੀ ਨੋਟਿਸ ਹੈ, ਉਹਦੇ 'ਚ ਫਲੱਡ ਸਿਚੁਏਸ਼ਨ ਦੀ ਗੱਲ ਆਈ, ਫਲੱਡ ਦੇ ਨਾਲ ਉਹ ਆਏ। ਉਹਦੇ 'ਚ ਅਸੀਂ ਸੋਚ ਰਹੇ ਸੀ ਕਿ ਜੇ ਕੋਈ ਸਾਡਾ ਡਾਟਾ ਹੋ ਜਾਏ ਤੇ ਅਸੀਂ ਇੰਟਰਵੈਂਸ਼ਨ ਐਪਲੀਕੇਸ਼ਨ ਪਾ ਕੇ ਅਸੀਂ ਪੰਜਾਬ ਦਾ ਜੋ ਦੁਖਾਂਤ ਹੈ ਉਹਨਾਂ ਸਾਹਮਣੇ ਰੱਖੀਏ ਤੇ ਅਸੀਂ ਕੰਪਨਸੇਸ਼ਨ ਮੰਗੀਏ। ਇੱਦਾਂ ਦੀ ਕੋਈ ਸਾਡੀ ਵਿਚਾਰਧਾਰਾ ਹੈਗੀ ਆ। ਜੇ ਸਾਡੇ ਕੋਲ ਡਾਟਾ ਕੰਪਲੀਟ ਹੋ ਗਿਆ, ਮੈਂ ਬਰਾੜ ਸਾਹਿਬ ਨੂੰ ਬੇਨਤੀ ਕਰੂੰਗਾ ਤੁਸੀਂ ਸਾਡੀ ਉਸ ਟੀਮ ਨਾਲ ਐਸੋਸੀਏਟ ਹੋ ਕੇ ਸਾਡੀ ਮਦਦ ਕਰੋ ਤੇ ਜੇ ਹੋ ਸਕਦਾ ਤੇ ਅਸੀਂ ਇਸ ਪੰਜਾਬ ਦਾ ਕੋਈ ਇਹ ਹੱਲ ਕੱਢ ਸਕਾਂਗੇ। ਜੇ ਕੰਪਨਸੇਸ਼ਨ ਵੀ ਮਿਲ ਜੇ, ਅੱਗੇ ਤੋਂ ਮਤਲਬ ਇਹ ਹੋ ਜਾਏਗਾ ਕਿ ਵੀ ਇੱਦਾਂ ਨਾ ਕਰਨ, ਉਹ ਜਿਹੜਾ ਆਪਣਾ ਆਪਣਾ ਡਿਊਟੀਆਂ ਨਿਭਾਉਣਗੇ। ਫਿਰ ਹਿਊਮਨ ਰਾਈਟ ਵਾਇਲੇਸ਼ਨਸ ਦੀ ਜਿਹੜੀ ਆਪਣਾ ਫੇਕ ਐਨਕਾਊਂਟਰਸ ਦੀ ਗੱਲ ਹੈ, ਅਸੀਂ ਕਰਨ ਲਈ ਤਿਆਰ ਹਾਂ। ਅਸੀਂ ਇਸ ਬੀਬਾ ਦੀ ਵੀ ਹੈਲਪ ਕੀਤੀ ਹੈ, ਅਸੀਂ ਜਾ ਕੇ ਉੱਥੇ ਕੀਤਾ। ਸਾਡਾ ਫਸਟ ਜਿਹੜਾ ਐਕਸ਼ਨ ਹੈ ਉਹ ਇਹ ਹੁੰਦਾ ਕਿ ਕੋਈ ਵੀ ਕਿਤੇ ਵਾਇਲੇਸ਼ਨ ਹੋਵੇ, ਹਿਊਮਨ ਰਾਈਟ ਵਾਇਲੇਸ਼ਨ ਦੀ ਜਿਹੜੀ ਮੇਜਰ ਸਾਨੂੰ ਨਜ਼ਰ ਆਵੇ, ਅਸੀਂ ਉੱਥੇ ਜਾ ਕੇ ਉਹਦਾ ਡਾਟਾ ਇਕੱਠਾ ਕਰੀਏ, ਉਹਦੀ ਐਵੀਡੈਂਸਸ ਕਲੈਕਟ ਕਰੀਏ ਤੇ ਐਵੀਡੈਂਸ ਕਲੈਕਟ ਕਰਕੇ ਪਬਲਿਕ ਡੋਮੇਨ 'ਚ ਲਿਆਈਏ ਤਾਂ ਕਿ ਪਬਲਿਕ ਅਵੇਅਰ ਹੋ ਸਕੇ ਇਸ ਬਾਰੇ। ਇਸ ਤੋਂ ਜ਼ਿਆਦਾ ਜੇ ਸਾਡੇ ਕੋਲੋਂ ਐਕਸਪੈਕਟੇਸ਼ਨਸ ਹੈ, ਅਸੀਂ ਉਹ ਵੀ ਕਰਨ ਨੂੰ ਤਿਆਰ ਹਾਂ। ਅਸੀਂ ਕਈ ਕੇਸਾਂ ਦੇ ਵਿੱਚ ਮਿਸਿਸ ਬਾਠ ਨੇ ਵੀ ਸਾਨੂੰ ਅਪਰੋਚ ਕੀਤਾ, ਹੁਣ ਜਿਹੜੇ ਕਰਨਲ ਬਾਠ ਦੀ ਵਾਈਫ ਨੇ, ਉਹਨਾਂ ਦਾ ਗਰੀਵੈਂਸ ਹੈਗਾ ਕਿ ਜਿਹੜੀ ਯੂਟੀ ਪੁਲਿਸ ਸੀਗੀ ਉਹਨੇ ਜੋ ਆਪਣਾ ਕੰਮ ਕੀਤਾ ਹੈ ਨਾ, ਉਹਦੇ ਦੇ ਖਿਲਾਫ ਉਹਨਾਂ ਦਾ ਐਕਸ਼ਨ ਹੋਣਾ ਚਾਹੀਦਾ। ਅਸੀਂ ਉਹਨਾਂ ਦੀ ਵੀ ਮਦਦ ਕਰਨ ਲਈ ਤਿਆਰ ਹਾਂ। ਮਤਲਬ ਮੈਂ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਆਪਣਾ ਕੰਮ ਕਰ ਰਹੇ ਹਾਂ ਲਿਮਿਟਿਡ ਤਰੀਕੇ ਨਾਲ, ਕੋਈ ਸਾਨੂੰ ਕੁਝ ਵੀ ਨਹੀਂ ਹੋਏ ਨੇ। ਅਸੀਂ ਇਹ ਹਿਊਮਨ ਰਾਈਟ ਵਾਇ ਜਿਹੜੀ ਆਰਗੇਨਾਈਜੇਸ਼ਨ ਹੈ ਉਹਨੂੰ ਫਿਰ ਸੰਗਠਨ ਕੀਤਾ। ਪਹਿਲਾਂ ਇਹ ਥੋੜ੍ਹੀ ਜਿਹੀ ਡੋਰਮੈਂਟ ਪਈ ਸੀ ਕਾਫੀ ਸਾਲਾਂ ਤੋਂ, ਜਦੋਂ ਦੇ ਬੈਂਸ ਸਾਹਿਬ ਮੇਰਾ ਖਿਆਲ ਥੋੜ੍ਹੇ ਇਨਐਕਟਿਵ ਹੋਏ ਨਾ, ਉਸ ਤੋਂ ਬਾਅਦ ਸਾਡੇ ਨਾਲ ਤੁਹਾਨੂੰ ਜੁੜਨ ਦੀ ਲੋੜ ਹੈ। ਅਸੀਂ ਹਰ ਜਗ੍ਹਾ ਤੇ ਹਾਜ਼ਰ ਨਹੀਂ ਹੋ ਸਕਦੇ। ਜਿੱਥੇ ਕਿਤੇ ਵਾਇਲੇਸ਼ਨ ਹੋਏ, ਤੁਹਾਡਾ ਜ਼ਿੰਮੇਵਾਰੀ ਬਣਦੀ ਹੈ ਕਿ ਸਾਨੂੰ ਇਨਫੋਰਮ ਕਰੋ, ਉਹ ਸਾਡੇ ਨਾਲ ਐਸੋਸੀਏਟ ਹੋ। ਮਤਲਬ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਨਾ ਕਿ ਅਸੀਂ ਇੱਕ ਹਿਊਮਨ ਰਾਈਟ ਵਾਇਲੇਸ਼ਨ ਆਪਣਾ ਆਰਗੇਨਾਈਜੇਸ਼ਨ ਆਪਣਾ ਕੰਮ ਕਰੇ ਤੇ ਬਾਕੀ ਲੋਕੀ ਆਪਣਾ ਕੰਮ ਕਰਨ, ਇਹ ਨਹੀਂ। ਜਿੰਨਾ ਚਿਰ ਤੁਸੀਂ ਬੜਾ ਅੱਛੀ ਐਗਜ਼ਾਮਪਲ ਦਿੱਤੀ ਇੱਕ ਕਿ ਇੱਕ ਥੱਲੜੀ ਪੌੜੀ ਤੇ ਬੈਠਾ ਤੇ ਇੱਕ ਉੱਪਰਲੀ ਪੌੜੀ ਤੇ ਹੈ, ਤੇ ਉਹਨੂੰ ਵੀ ਖਿੱਚਣ ਦੀ ਲੋੜ ਹੈ। ਇਸੇ ਤਰ੍ਹਾਂ ਹੀ ਜਿਹੜੀਆਂ ਜੋ ਵੀ ਇਹ ਸੰਗਠਨ ਨੇ, ਇਹਨਾਂ ਦੀ ਇਹਨਾਂ ਦੇ ਆਪਸ 'ਚ ਕੋਆਰਡੀਨੇਸ਼ਨ ਦੀ ਬੜੀ ਲੋੜ ਹੈ ਮੇਰੇ ਵਿਚਾਰ ਨਾਲ, ਕਿਉਂਕਿ ਪੰਜਾਬ ਸਟੇਟ ਜਿਹੜਾ ਹਿਊਮਨ ਰਾਈਟ ਵਾਇਲੇਸ਼ਨ, ਜਿਸ ਤਰ੍ਹਾਂ ਇਹਨਾਂ ਨੇ ਕਿਹਾ, ਅਸੀਂ ਸਿਰਫ ਇਸ ਤਰ੍ਹਾਂ ਦੀ ਸਿੱਖਾਂ ਦੀ ਹਿਊਮਨ ਰਾਈਟ ਵਾਇਲੇਸ਼ਨ ਦੀ ਗੱਲ ਨਹੀਂ ਕਰਦੇ, ਅਸੀਂ ਕਿਸੇ ਦੀ ਵੀ ਗੱਲ ਕਰਦੇ ਹਾਂ। ਤੁਹਾਨੂੰ ਯਾਦ ਹੋਏਗਾ ਕਿ ਜਿਹੜੇ ਉਹ ਆਪਣਾ ਅਬੋਹਰ ਦੇ ਵਿੱਚ ਇੱਕ ਬਿਜ਼ਨਸਮੈਨ ਦਾ ਕਤਲ ਹੋਇਆ ਸੀ ਔਰ ਉਹਦੇ ਇਹਨਾਂ ਨੇ ਦੂਸਰੇ ਦਿਨ ਦੋ ਮੁੰਡੇ ਪਟਿਆਲੇ ਤੋਂ ਪਕੜੇ, ਬੜੇ ਗਰੀਬ ਘਰ ਦੇ ਸਨ, ਔਰ ਉਹਨਾਂ ਨੂੰ ਇਹਨਾਂ ਨੇ ਮਾਰ ਦਿੱਤਾ, ਇਹ ਕਹਿ ਕੇ ਜੀ ਬਸ ਅਸੀਂ ਹੱਲ ਕਰ ਲਿਆ ਉਹਦਾ। ਉਹ ਬਾਅਦ 'ਚ ਪਤਾ ਲੱਗਿਆ ਕਿ ਉਹ ਰਿਸਪੌਂਸਿਬਲ ਹੀ ਨਹੀਂ ਸੀ ਉਸ ਗੱਲ ਦੇ। ਔਰ ਉਹਨਾਂ ਨੂੰ ਅਸੀਂ ਅਪਰੋਚ ਕੀਤਾ, ਮੈਂ ਉਹਨਾਂ ਨੂੰ ਖੁਦ ਅਪਰੋਚ ਕੀਤਾ, ਉਹਦੇ ਜਿਹੜਾ ਉਹਦੇ ਉਹਦੇ ਫਾਦਰ ਸੀ ਜਾਂ ਕੋਈ ਚਾਚਾ ਸੀ, ਔਰ ਤੁਸੀਂ ਯਕੀਨ ਮੰਨੋਗੇ ਉਹ ਉਹ ਅੱਗੇ ਆਉਣ ਨੂੰ ਤਿਆਰ ਹੀ ਨਹੀਂ, because ਉਹ ਪੁਲਿਸ ਕੋਲ ਪੈਸੇ ਲੈ ਚੁੱਕੇ।
ਸਾਡੀ ਜਿਹੜੀ ਮਜਬੂਰੀ ਹੈ ਨਾ, ਇਹ ਹੈ ਇਹ ਹੈਗੀ ਹੈ ਕਿ ਜਿਨ੍ਹਾਂ ਦੀ ਹਿਊਮਨ ਰਾਈਟ ਵਾਇਓਲੇਸ਼ਨ ਹੁੰਦੀ ਹੈ, ਉਹਨਾਂ ਨੂੰ ਖੜੇ ਹੋਣ ਦੀ ਲੋੜ ਹੈ। ਉਹ ਸਿੱਖ ਨਹੀਂ ਸੀ, ਆ ਜਿਹੜੇ ਬੰਦੇ ਦੋ ਮਰੇ ਨੇ, ਅਸੀਂ ਉਹਨਾਂ ਦੀ ਵੀ ਮਦਦ ਕਰਨ ਲਈ ਤਿਆਰ ਸੀ। ਅਸੀਂ ਆਊਟਸਾਈਡ ਦੀ ਸਟੇਟ ਵੀ ਮਦਦ ਕਰਨ ਲਈ ਤਿਆਰ ਹਾਂ ਜੇ ਹਿਊਮਨ ਰਾਈਟ ਵਾਇਓਲੇਸ਼ਨ ਹੁੰਦੀ ਹੈ। ਇੱਕ ਹਿਊਮਨ ਰਾਈਟ ਕੋਈ ਵੀ ਹੋਵੇ, ਸਿੱਖ ਹੈ ਜਾਂ ਨਾਨ ਸਿੱਖ ਹੈ ਜਾਂ ਕੋਈ ਮੁਸਲਮਾਨ ਹੈ, ਕੋਈ ਵੀ ਹੈ, ਉਹ ਸਾਰਿਆਂ ਦੀ ਅਸੀਂ ਮਦਦ ਕਰਨ ਨੂੰ ਤਿਆਰ ਹਾਂ, ਪ੍ਰੋਵਾਈਡਡ ਸਾਡੇ ਕੋਲ ਜਿਹੜੇ ਨਾ ਤੁਹਾਡੀ ਕੋਆਪਰੇਸ਼ਨ ਦੀ ਲੋੜ ਹੈ ਸਾਨੂੰ। ਜੇ ਕਿਤੇ ਹੁੰਦੀ ਹੈ, ਫਰਜ਼ ਕਰੋ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਡਿਸਟ੍ਰਿਕਟ ਲੈਵਲ ਦੇ ਉੱਤੇ ਆਪਣਾ ਇੱਕ ਸੈੱਟ ਐਸਟੈਬਲਿਸ਼ ਕਰੀਏ, ਤਾਂ ਕਿ ਜਦੋਂ ਵੀ ਕਿਤੇ ਹਿਊਮਨ ਰਾਈਟ ਵਾਇਓਲੇਸ਼ਨ ਉਸ ਡਿਸਟ੍ਰਿਕਟ 'ਚ ਹੁੰਦੀ ਹੈ, ਉਹ ਸਾਡੀ ਟੀਮ ਜਾ ਸਕੇ ਤੇ ਉਹਨੂੰ ਪਤਾ ਕਰ ਸਕੇ ਵੀ ਕੀ ਹੈਗਾ, ਸੱਚਾਈ ਕੀ ਹੈ, ਤੇ ਫਿਰ ਉਹ ਸੱਚਾਈ ਨੂੰ ਅਸੀਂ ਪਬਲਿਕ ਡੋਮੇਨ 'ਚ ਲਿਆ ਸਕੀਏ। ਇਹ ਤਾਂ ਸਾਡਾ ਸੀਗਾ ਹਿਊਮਨ ਰਾਈਟ ਵਾਇਓਲੇਸ਼ਨ ਦਾ ਜਿਹੜਾ ਆਰਗੇਨਾਈਜੇਸ਼ਨ ਦਾ ਕੰਮ ਹੈ। ਮੈਂ ਤੁਹਾਨੂੰ ਅਪੀਲ ਕਰਦਾ ਸਾਰਿਆਂ ਨੂੰ, ਤੁਸੀਂ ਸਾਡੇ ਨਾਲ ਕੋਆਪਰੇਟ ਕਰੋ। ਜਿਸ ਜਿਸ ਡਿਸਟ੍ਰਿਕਟ 'ਚ ਵੀ ਤੁਸੀਂ ਬੈਠੇ ਹੋ, ਤੁਸੀਂ ਸਾਡੇ ਨਾਲ ਆਪਣਾ ਜੁੜੋ, ਸਾਡੇ ਮੈਂਬਰ ਬਣੋ, ਤਾਂ ਕਿ ਅਸੀਂ ਤੁਹਾਡੀ ਸਰਵਿਸਿਜ਼ ਯੂਟਿਲਾਈਜ਼ ਕਰ ਸਕੀਏ। ਤੇ ਇਹ ਜਿਹੜੀ ਜਿਹੜੀ ਪ੍ਰਚਲਿਤ ਇਸ ਵੇਲੇ ਗੱਲ ਚੱਲ ਰਹੀ ਹੈ ਨਾ, ਜਿਹੜੀ ਇਸ ਹਿਊਮਨ ਰਾਈਟ ਵਾਇਓਲੇਸ਼ਨ ਦੀ ਜਿਹੜੀ ਜਿਹੜੀ ਠੋਕ ਵਜਾ ਕੇ ਜਿਹੜੀ ਗਵਰਨਮੈਂਟ ਕਹਿ ਰਹੀ ਹੈ, ਗਵਰਨਮੈਂਟ ਕੋਲੋਂ ਕੋਈ ਉਮੀਦ ਨਾ ਰੱਖੋ ਤੁਸੀਂ। ਜਿਹੜੀ ਗਵਰਨਮੈਂਟ ਤੁਹਾਡੀ ਪ੍ਰੋਟੈਕਟਰ ਹੈ, ਜਿਹੜੀ ਪੁਲਿਸ ਤੁਹਾਡੀ ਪ੍ਰੋਟੈਕਟਰ ਹੈ, ਉਹ ਤਾਂ ਤੁਹਾਨੂੰ ਤੁਹਾਡੇ ਹਿਊਮਨ ਰਾਈਟ ਤੁਹਾਨੂੰ ਮਾਰ ਰਹੀ ਹੈ, ਤੁਹਾਨੂੰ ਗੋਲੀਆਂ ਮਾਰ ਰਹੀ ਹੈ। ਔਰ ਜਿਸ ਤਰ੍ਹਾਂ ਇੱਥੇ ਦੱਸਿਆ ਗਿਆ ਹੈ ਕਿ ਕੀ ਇੱਕ ਨੋਵਿਸ ਵੀ ਬੰਦਾ, ਜਿਹੜਾ ਇਨੋਸੈਂਟ ਬੰਦਾ ਹੈ, ਉਹ ਵੀ ਦੱਸ ਸਕਦਾ ਵੀ ਇਹ ਜਿਹੜੀ ਇਹਨਾਂ ਨੇ ਤਰੀਕਾ ਲੱਭਿਆ, ਇੱਥੋਂ ਲੈ ਕੇ ਜਾਂਦੇ ਨੇ ਔਰ ਫਿਰ ਕਹਿੰਦੇ ਨੇ ਜੋ ਰਿਕਵਰੀ ਹੋਣ ਲੱਗੀ, ਉਹਨੇ ਗੋਲੀ ਮਾਰੀ ਤੇ ਅਸੀਂ ਲੱਤ 'ਚ ਗੋਲੀ ਮਾਰਤੀ। ਇਹ ਇਹ ਮੈਂ ਤਾਂ ਮੈਂ ਇੱਕ ਚਿੱਠੀ ਲਿਖੀ ਹੋਈ ਹੈ ਜਿਹੜੀ ਮੈਂ ਅਜੇ ਭੇਜ ਨਹੀਂ ਸਕਿਆ ਚੀਫ ਜਸਟਿਸ ਆਫ ਇੰਡੀਆ ਨੂੰ। ਮੈਂ ਸਾਰੇ ਇਹ ਜਿਹੜੇ ਨੇ ਨਾ, ਇਹ ਲਿਸਟ ਕੀਤੇ ਨੇ ਸਾਰੇ ਇਹ ਇਨਸੀਡੈਂਟਸ ਜਿਹੜੇ ਪੰਜਾਬ ਦੇ ਵਿੱਚ ਹੈਗੇ ਨੇ, ਤੇ ਮੈਂ ਉਹਨੂੰ ਆਪਣਾ ਪ੍ਰੇ ਕਰ ਰਿਹਾ ਕਿ ਇਸ ਤੇ ਐਕਸ਼ਨ ਲਵੇ, ਜਿਹੜੀ ਵਾਇਓਲੇਸ਼ਨਸ ਹੋ ਰਹੀਆਂ ਨੇ ਉਹਨਾਂ ਤੇ, ਜਿਹੜੇ ਨਸ਼ੇ ਦੇ ਝੂਠੇ ਕੇਸ ਪਾਏ ਜਾ ਰਹੇ ਨੇ ਉਹਨਾਂ ਤੇ, ਤੇ ਜਿਹੜੇ ਬੁਲਡੋਜ਼ਰ ਜਸਟਿਸ ਨਾਲ ਘਰ ਢਾਏ ਜਾ ਰਹੇ ਨੇ। ਦੇਖੋ, ਐਨਡੀਪੀਐਸ ਇੱਕ ਪ੍ਰੋਵੀਜ਼ਨ ਹੈ ਕਿ ਜੇ ਕਿਸੇ ਨੇ ਕਿ ਗਲਤ ਤਰੀਕੇ ਨਾਲ ਕਿਸੇ ਨਾਲ ਆਪਣਾ ਡਰੱਗ ਦੇ ਥਰੂ ਕੋਈ ਆਪਣਾ ਬਿਜ਼ਨਸ ਬਣਾਇਆ ਜਾਂ ਕੋਈ ਘਰ ਬਣਾਇਆ ਹੈ, ਤੇ ਉਹਨੂੰ ਕਨਫਿਸਕੇਟ ਕੀਤਾ ਜਾ ਸਕਦਾ, ਉਹਨੂੰ ਅਟੈਚ ਕਰਕੇ। There is a tribunal here in Delhi ਜਿਹਦੇ 'ਚ ਇਹ ਕੇਸ ਚੱਲ ਸਕਦਾ ਹੈ ਵੀ ਜੀ ਇਹ ਇਹਨੇ ਡਰੱਗ ਮਨੀ ਨਾਲ ਇਹ ਘਰ ਬਣਾਇਆ ਹੈ, ਇਸ ਕਰਕੇ ਇਹਨੂੰ ਜਿਹੜਾ ਨਾ ਇਹ ਸਟੇਟ ਲੈ ਸਕਦੀ ਹੈ। ਉਹ ਪ੍ਰੋਪਰ ਪ੍ਰੋਸੀਜਰ ਹੈ। ਕਿਸੇ ਨੇ ਕੋਈ ਜੇ ਫਰਜ਼ ਕਰੋ ਕੋਈ ਕਿਸੇ ਨੇ ਐਨਡੀਪੀਐਸ ਦਾ ਇਨਵੋਲਵਮੈਂਟ ਵੀ ਹੈਗੀ ਹੈ, ਕਿਸੇ ਨੂੰ ਕੋਈ ਰਾਈਟ ਨਹੀਂ ਬਣਦਾ ਕਿ ਉਹਨੂੰ ਗੋਲੀ ਮਾਰ ਦਿਓ। ਸਿਰਫ ਕਾਨੂੰਨ ਦੇ ਨਾਲ ਰਾਈਟ ਇਹ ਬਣਦਾ ਹੈ, ਉੱਤੇ ਕੇਸ ਰਜਿਸਟਰ ਕਰੋ ਔਰ ਉਹਨੂੰ ਤੁਸੀਂ ਕੋਰਟ ਕਚਹਿਰੀ ਦੇ ਵਿੱਚ ਇਨਵੈਸਟੀਗੇਟ ਕਰਕੇ ਲਿਆਓ। ਕੋਰਟ ਦਾ ਫਰਜ਼ ਬਣਦਾ ਹੈ ਕਿ ਦੇਖੇ ਕਿ ਇਹਨੇ ਇਹ ਇਹ ਜਿਹੜੀ ਹੈ, ਇਹ ਜਿਹੜੀ ਇਹਨੇ ਇਹਦੇ ਖਿਲਾਫ ਐਲੀਗੇਸ਼ਨਸ ਹੈ, ਉਹ ਪ੍ਰੂਵ ਹੁੰਦੀਆਂ ਕਿ ਨਹੀਂ ਹੁੰਦੀਆਂ। ਇਹੀ ਗੱਲ ਚੀਫ ਜਸਟਿਸ ਨੇ ਕਹੀ ਸੀ ਆਪਣੀ ਜੱਜਮੈਂਟ ਦੇ ਵਿੱਚ। ਉਹਨੇ ਕਿਹਾ ਸੀ ਕਿ ਪੁਲਿਸ ਜਾਂ ਸਟੇਟ ਜਿਹੜੀ ਹੈ, ਉਹ ਜੱਜ, ਜਿਊਰੀ ਐਂਡ ਵਕੀਲ ਐਂਡ ਜੱਜ ਨਹੀਂ ਬਣ ਸਕਦੀ। ਉਹ ਹਰ ਇੱਕ ਦਾ ਰੋਲ ਹੈ, ਇੱਕ ਐਡਮਿਨਿਸਟ੍ਰੇਸ਼ਨ ਆਫ ਜਸਟਿਸ ਹੈ, ਉਹਨੂੰ ਫੋਲੋ ਕਰਨਾ ਚਾਹੀਦਾ ਹੈ ਔਰ ਉਹ ਹੋਣਾ ਚਾਹੀਦਾ ਹੈ। ਸਾਡੀ ਸਾਰਿਆਂ ਦੀ ਇੰਡੇਵਰ ਇਹੀ ਹੋਏਗੀ ਕਿ ਅਸੀਂ ਉਸ ਵੱਲ ਆਪਣਾ ਕਦਮ ਲੈ ਕੇ ਅੱਗੇ ਚੱਲੀਏ। ਪਰ ਪਰ ਇਹੀ ਹੈ ਫਿਰ ਇੱਕ ਅਰਦਾਸ ਹੈ ਮੇਰੀ ਕਿ ਜਿਹੜੇ ਕੋਈ ਇਨਵੋਲਵਡ ਨੇ ਹਿਊਮਨ ਰਾਈਟ ਦੇ ਵਿੱਚ, ਜਿਨ੍ਹਾਂ ਦੇ ਇੱਦਾਂ ਤਸ਼ੱਦਦ ਹੁੰਦਾ ਹੈ, ਉਹ ਖੜ੍ਹੇ ਰਹਿਣ। ਉਹ ਪੁਲਿਸ ਤੋਂ ਪੈਸੇ ਲੈ ਕੇ ਜਾਂ ਪੁਲਿਸ ਦੇ ਡਰ ਤੋਂ। ਮੈਨੂੰ ਇਹ ਪਤਾ ਲੱਗਿਆ ਕਿ ਜਿਹੜਾ ਪਟਿਆਲੇ ਵਾਲਾ ਲੜਕਾ ਜਿਹੜਾ ਇਹਨਾਂ ਨੇ ਮਾਰਿਆ ਹੈ, ਉਹਨੂੰ ਪੁਲਿਸ ਨੇ ਡਰਾਇਆ ਕਿ ਉਹਦਾ ਕੋਈ ਸਨ ਇਨ ਲਾਅ ਹੈ ਸ਼ਾਇਦ, ਉਹਨੂੰ ਕਿਹਾ ਵੀ ਅਸੀਂ ਉਹਨੂੰ ਵੀ ਇਨਕਾਊਂਟਰ ਕਰ ਦਿਆਂਗੇ, ਦੋ ਇਨਕਾਊਂਟਰ ਅਸੀਂ ਆਨਸਰ ਕਰ ਦਿਆਂਗੇ ਜੇ ਸਾਨੂੰ ਕਰਨੇ ਪਏ, ਤੇ ਤਾਂ ਉਹਨੇ ਜਾ ਕੇ ਕੇਸ ਵਾਪਸ ਲਿਆ। ਇਹ ਸਾਰੀਆਂ ਗੱਲਾਂ ਜੇ ਸੁਸਾਇਟੀ ਇਕੱਠੀ ਹੋ ਕੇ ਇਸ ਤਰ੍ਹਾਂ ਦੇ ਜਿਹੜੇ ਮਲੂਮ ਮਾਸੂਮ ਨੇ ਲੋਕਾਂ ਦੇ, ਉਹਨਾਂ ਦੀ ਮਦਦ ਕਰੇ, ਤਾਂ ਇਹ ਮੇਰੇ ਮੇਰੇ ਖਿਆਲ ਨਾਲ ਕਿ ਫਿਰ ਇਹ ਸਾਰਿਆਂ ਦਾ ਇਕੱਠ ਨਾਲ ਇਸ ਗੱਲ ਨੂੰ ਵੀ ਚੈੱਕ ਕੀਤਾ ਜਾ ਸਕਦਾ ਹੈ ਤੇ ਇਸ ਗੱਲ ਦੇ ਉੱਤੇ ਠੱਲ੍ਹ ਵੀ ਪਾਈ ਜਾ ਸਕਦੀ ਹੈ। ਬਹੁਤ ਲੋਕਾਂ ਨੇ ਇਸ ਬਾਰੇ ਕੰਮ ਕੀਤਾ ਹੈ। ਮੈਂ ਅੱਜ ਰੀਅਲੀ ਇੱਥੋਂ ਬਹੁਤ ਐਜੂਕੇਟ ਹੋ ਕੇ ਜਾ ਰਿਹਾ। ਪ੍ਰੋਫੈਸਰ ਸਾਹਿਬ ਨਾਲ ਮੇਰਾ ਬੜਾ ਪੁਰਾਣਾ ਨਾਤਾ ਹੈ। ਪ੍ਰੋਫੈਸਰ ਸਾਹਿਬ ਹਮੇਸ਼ਾ ਹੀ ਜਿਹੜੀ ਫੈਕਟਸ ਐਂਡ ਫਿਗਰ 'ਤੇ ਗੱਲ ਕਰਦੇ ਆ। ਇਮਾਨ ਹੋਰੀ, ਜਦੋਂ ਵੀ ਮੈਂ ਇਹਨਾਂ ਨੂੰ ਸੁਣਿਆ, I am always impressed. He always comes with very novel idea. ਜਿਹੜਾ ਉਹਨਾਂ ਨੇ ਕਿਹਾ ਕਿ ਇੰਟਰਨੈਸ਼ਨਲ ਕੋਰਟ ਆਪਣਾ ਜਾ ਜਾ ਸਕਦੇ ਹਿਊਮਨ ਰਾਈਟ ਵਾਇਓਲੇਸ਼ਨ 'ਤੇ, ਉਹ ਪੋਸੀਬਲ ਹੈ, ਉਹ ਪੋਸੀਬਿਲਿਟੀ ਐਕਸਰਸਾਈਜ਼ ਕੀਤੀ ਜਾ ਸਕਦੀ ਹੈ। ਕਿ ਤੁਹਾਨੂੰ ਯਾਦ ਹੋਏਗਾ ਕਿਸੇ ਵੇਲੇ ਬਾਹਰਲੀ ਸਟੇਟ ਦੇ ਵਿੱਚ ਮੋਦੀ ਨਹੀਂ ਜਾ ਸਕਦਾ ਸੀ, ਕਿਉਂਕਿ ਇਹਨੇ human right violation Gujarat state 'ਚ ਕੀਤੀ ਹੋਈ ਸੀ, ਤੇ ਇਹ ਉਸ ਤੋਂ ਬਾਅਦ ਜਾਣ ਲੱਗਿਆ, ਜਦੋਂ ਤੋਂ ਪਹਿਲਾਂ ਤਾਂ ਵੀਜ਼ਾ ਹੀ ਨਹੀਂ ਸੀ ਮਿਲਦਾ ਇਹਨੂੰ ਉੱਥੇ ਜਾਣ ਦਾ। ਪੀਐਮ ਬਣਿਆ ਤੇ ਫਿਰ ਜਾਣ ਲੱਗਾ। ਤੇ ਇਹ ਇਫੈਕਟਿਵ ਗੱਲ ਹੋ ਸਕਦੀ ਹੈ ਇੱਕ। ਔਰ ਬਾਕੀ ਬਹੁਤ ਅੱਛੇ ਸੁਝਾਅ ਨੇ, ਇਹਨਾਂ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਤੇ ਮੈਂ ਤਾਂ ਇੰਨਾ ਹੀ ਕਹਿ ਸਕਦਾ, as a judge, ex judge, former judge and presently ਜੇ ਮੈਨੂੰ ਤੁਸੀਂ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ as a chairman human right organisation, ਮੈਂ ਹਾਜ਼ਰ ਹਾਂ। ਜਿਸ ਵੇਲੇ ਵੀ ਤੁਸੀਂ ਆਵਾਜ਼ ਦਿਓਗੇ, ਅਸੀਂ ਆਵਾਂਗੇ, ਅਸੀਂ ਮਦਦ ਵੀ ਕਰਾਂਗੇ। ਸਾਨੂੰ ਕੋਈ ਡਰ ਨਹੀਂ ਹੈ। ਕਿਸੇ ਨੇ ਕਿਹਾ ਸੀ ਨਾ ਕਿ ਜੇ ਅਸੀਂ ਸਰਕਾਰ ਤੋਂ ਡਰਨਾ ਹੈ ਤੇ ਫਿਰ ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਜੇ ਫਰਜ਼ ਕਰੋ ਇਹੋ ਜਿਹਾ ਕੋਈ ਡਰ ਹੁੰਦਾ, ਸ਼ਾਇਦ ਮੈਂ ਅੱਗੇ ਹੀ ਨਾ ਆਉਂਦਾ। ਸਾਨੂੰ ਇਹੋ ਜਿਹਾ ਕੋਈ ਡਰ ਨਹੀਂ ਹੈ, ਇਹ ਵਹਿਮ ਨਾ ਰੱਖਿਓ ਦਿਲ ਦੇ ਵਿੱਚ ਕੋਈ ਕਿਸੇ ਦੇ ਵੀ। ਅਸੀਂ ਜੋ ਵੀ ਹੈ ਨਿਧੜਕ ਹੋ ਕੇ ਸਾਰਿਆਂ ਦੇ ਨਾਲ ਖੜ੍ਹੇ ਹੋਵਾਂਗੇ, ਜਿੱਥੇ ਹਿਊਮਨ ਰਾਈਟ ਵਾਇਲੇਸ਼ਨ ਹੋਏਗੀ ਜਾਵਾਂਗੇ ਔਰ ਉਹਨਾਂ ਦਾ ਜੋ ਵੀ ਮਦਦ ਹੋ ਸਕਦੀ ਕਰਾਂਗੇ। ਇੰਨੇ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਉੱਨੀ ਸੌ ਚੁਰਾਸੀ ਬਾਰੇ ਜਾਣਨ ਦੇ ਲਈ ਕਿਹੜੀਆਂ ਕਿਤਾਬਾਂ ਪੜ੍ਹੀਏ? ਅੱਜ ਸਾਡੀ ਨੌਜਵਾਨ ਪੀੜ੍ਹੀ ਦੇ ਵਿੱਚ ਉੱਨੀ ਸੌ ਚੁਰਾਸੀ ਬਾਰੇ ਜਾਣਨ ਸਮਝਣ ਦੀ ਖਿੱਚ ਬਹੁਤ ਜ਼ਿਆਦਾ ਹੈ। ਅਦਾਰਾ ਸਿੱਖ ਸਿਆਸਤ ਤੱਕ ਕਈ ਨੌਜਵਾਨਾਂ ਵੱਲੋਂ ਪਹੁੰਚ ਕੀਤੀ ਜਾਂਦੀ ਰਹੀ ਹੈ ਕਿ ਉੱਨੀ ਸੌ ਚੁਰਾਸੀ ਬਾਰੇ ਕਿਹੜੀਆਂ ਕਿਤਾਬਾਂ ਪੜ੍ਹੀਏ। ਉੱਨੀ ਸੌ ਚੁਰਾਸੀ ਇੰਨਾ ਵਿਆਪਕ ਵਰਤਾਰਾ ਸੀ ਕਿ ਇਹਦੇ ਬਾਰੇ ਸਮੁੱਚੇ ਤੱਥ ਅਤੇ ਸਮਝ ਕਿਸੇ ਇੱਕ ਲਿਖਤ ਵਿੱਚ ਨਹੀਂ ਸਮਾ ਸਕਦੇ। ਅਸੀਂ ਪਾਠਕਾਂ ਦੀ ਸਹੂਲਤ ਲਈ ਉੱਨੀ ਸੌ ਚੁਰਾਸੀ ਬਾਰੇ ਕੁਝ ਮੁੱਢਲੀਆਂ ਅਤੇ ਅਹਿਮ ਕਿਤਾਬਾਂ ਦਾ ਜੁੱਟ ਇਕੱਠਾ ਕੀਤਾ ਹੈ। ਇਹ ਕਿਤਾਬਾਂ ਉੱਨੀ ਸੌ ਚੁਰਾਸੀ ਨਾਲ ਜੁੜੇ ਵੱਖ-ਵੱਖ ਘਟਨਾਵਾਂ ਤੇ ਵਰਤਾਰਿਆਂ ਬਾਰੇ ਵੱਖ-ਵੱਖ ਨਜ਼ਰੀਏ ਤੋਂ ਲਿਖੀਆਂ ਗਈਆਂ ਨੇ। ਇਹ ਕਿਤਾਬਾਂ ਸਿੱਖ ਸਿਆਸਤ ਰਾਹੀਂ ਦੁਨੀਆ ਭਰ ਵਿੱਚ ਕਿਤੇ ਵੀ ਮੰਗਵਾਈਆਂ ਜਾ ਸਕਦੀਆਂ ਨੇ। ਕਿਤਾਬਾਂ ਮੰਗਵਾਉਣ ਦੇ ਲਈ ਤੁਸੀਂ ਸਾਨੂੰ WhatsApp ਤੇ ਸੁਨੇਹਾ ਭੇਜੋ ਉਣਾਨਵੇਂ ਛੇ ਸੌ ਬਿਆਸੀ ਪੱਚੀ ਨੌ ਸੌ ਨੱਬੇ, ਅੱਠ ਨੌਂ ਛੇ ਅੱਠ ਦੋ ਦੋ ਪੰਜ ਨੌਂ ਨੌਂ ਜ਼ੀਰੋ।